ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਿਹੜੇ ਕਿ ਬੱਸ ਸਟੈਂਡ ਉੱਤੇ ਇੱਕ ਬਜ਼ੁਰਗ ਕੋ ਉਹਨਾਂ ਦੀ ਪੱਗ ਦੇ ਨਾਲ ਜਿਹੜਾ ਕਿ ਬਾਥਰੂਮ ਜਿਹੜਾ ਸਾਫ਼ ਕਰਾਇਆ ਗਿਆ। ਸਿੱਖ ਜਥੇਬੰਦੀਆਂ ਵੱਲੋਂ ਬਾਬਾ ਜੀ ਨੂੰ ਪਗੜੀ ਬੰਨੀ ਗਈ ਆ ਅਤੇ ਸਰੋਪਾ ਪਾ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ।
ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਰੋਣਾ ਨਹੀਂ ਬਾਪੂ,
ਰੋਣਾ ਨਹੀਂ ਬਾਪੂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ ਖ- ਨਹੀਂ ਰੋਣਾ ਨਹੀਂ ਆ, ਵੇਖੋ।
ਜੋ ਇਹ ਘਟਨਾ ਵਾਪਰੀ ਆ, ਬਹੁਤ ਹੀ ਨਿੰਦਣਯੋਗ ਆ। ਜਿਹੜੀ ਉਹ ਸ਼ਖਸ ਨੇ ਕੀਤੀ ਆ, ਉਹ ਵੀ ਹੁਣ ਪਛਤਾ ਰਿਹਾ ਵਾ।
ਇਹ ਮੈਂ ਮੇਰੇ ਨਾਲ ਜਿਹੜੀ ਮੈਡਮ ਮੁਸਕਾਨ, ਉਹਨੇ ਇਹ ਬਣਾਈ ਹੈ ਵੀ ਆਪਾਂ ਆਪਣੇ ਸੀਨੀਅਰ ਨੂੰ ਦੱਸਦੇ ਹਾਂ ਵੀ ਬਾਪੂ ਜੀ ਨੇ ਆਪਣੇ ਸਿਰ ਦੇ ਅਗਰ ਕਦੀ ਵੀ ਬੰਨੀ ਆ ਵੀ ਉਹਦੇ ਨਾਲ ਸਾਫ਼ ਕਰ, ਉਹ ਸਭ ਉਲਟਾ ਪੈ ਗਈ। ਉਹ ਸਾਨੂੰ ਹੋ ਗਿਆ ਵੀ ਇਹਨਾਂ ਨੇ ਆਪ ਸਾਫ਼ ਕਰਵਾਇਆ, ਪਰ ਅਸੀਂ ਤਾਂ ਸਿਰ ਤੇ ਦਸਤਾਰ ਬੰਨੀ ਹੈ, ਗੁਰਮੁਖ ਪਰਿਵਾਰ ਨਾਲ ਮੇਰਾ ਸੰਬੰਧ। ਮੈਂ ਇਹ ਘਟਨਾ, ਚਲੋ ਫਿਰ ਵੀ ਮਾਫੀ ਮੰਗਦੇ ਹਾਂ ਜੇ ਕਿਸੇ ਮਨ ਠੇਸ ਪਹੁੰਚੀ ਹੈ।
ਕਿਉਂਕਿ ਵੇਖੋ, ਕਈ ਲੋਕ ਆਂਦੇ ਆ ਜੀ ਉਹਦੀ ਲੱਤਾਂ ਵੱਢ ਦੋ, ਉਹਨੂੰ ਮਾਰ ਦੋ। ਕੀ ਮਾਰਿਆ ਮਸਲਾ ਹੱਲ ਹੋ ਜਾਊਗਾ? ਕੀ ਕੁੱਟਿਆ ਮਸਲਾ ਹੱਲ ਹੋ ਜਾਊਗਾ? ਜਿੰਨਾ ਤੱਕ ਬੰਦੇ ਨੂੰ ਅਹਿਸਾਸ ਨਾ ਕਰਵਾਇਆ ਜਾਏ ਗਲਤੀ ਦਾ, ਓਨਾ ਤੱਕ ਮਸਲੇ ਹੱਲ ਨਹੀਂ ਹੋ ਸਕਦੇ। ਉਹ ਬੰਦੇ ਨੇ ਆ ਕੇ ਗਲਤੀ ਮੰਨੀ ਆ, ਬਜ਼ੁਰਗ ਸਾਨੂੰ ਨਹੀਂ ਲੱਭੇ, ਨਹੀਂ ਤੇ ਬਜ਼ੁਰਗਾਂ ਦੇ ਦਸਤਾਰ ਉਹਦੇ ਕੋਲੋਂ ਹੀ ਸਜਾਈ ਜਾਣੀ। ਅਸੀਂ ਵੀ ਕੁੱਟਣ ਨੂੰ ਉਹਨੂੰ ਕੁੱਟ ਸਕਦੇ ਸੀ, ਕਿਉਂਕਿ ਉਹਦੇ ਸਿਰ ਤੇ ਵੀ ਦਸਤਾਰ ਸੱਜੀ ਸੀ। ਸਾਨੂੰ ਦਸਤਾਰ ਦੀ ਕਦਰ ਆ ਤੇ ਤਾਂ ਉਹਨੂੰ ਬਖਸ਼ਿਆ ਗਿਆ। ਸਵੇਰ ਦੇ ਮਤਲਬ ਵਿਚਾਰੇ ਸਿੰਘ ਲੱਗੇ ਆ ਛੇ ਵਜੇ ਦੇ ਬਜ਼ੁਰਗ ਨੂੰ ਲੱਭਣ ਨੂੰ, ਤੇ ਇਹਨੂੰ ਲੱਭ ਕੇ ਕੀ ਦਸਤਾਰ ਸਜਾ ਕੇ ਜਾਣੀ, ਉਹਦੇ ਮਨ 'ਚ ਨਾ ਕੁਝ ਰਹਿ ਗਏ। ਦਸ਼ਮੇਸ਼ ਤਰਨਾ ਦਰ ਤੋਂ ਸਿੰਘ ਆਏ ਆ, ਬਾਬਾ ਰਤਨਦੇਵ ਸੇਵਾ ਸੁਸਾਇਟੀ ਤੋਂ ਆਏ ਆ, ਮਤਲਬ ਦੂਰੋਂ ਦੂਰੋਂ ਸਿੰਘ ਚੱਲ ਕੇ, ਦਮਦਮੀ ਟਕਸਾਲ ਤੋਂ ਸਿੰਘ ਆਏ ਆ।
ਹੁਣ ਮੈਨੂੰ ਇਸ ਵੀ ਕੁੜੀ ਨੂੰ, ਜਿਹੜੀ ਲਵਲੀ ਸਾਡੀ ਭੈਣ ਆ, ਨੌਕਰੀ ਤੇ ਵਾ- ਵਾਪਸ ਬਹਾਲ ਕਰਤਾ ਕਿ ਨਹੀਂ ਕਰਤਾ, ਕਿ ਜਾਂ ਹਜੇ ਸਸਪੈਂਡ ਹੈ?
ਇਹ ਲੜਕੀ ਨੂੰ ਬਹਾਲ ਕਰ ਦਿੱਤਾ ਗਿਆ ਜੀ। ਇਹ ਜਿਹੜੀ ਆ ਮੈਂ ਉਸ ਲੜਕੇ ਕੋਲ ਮਾਫੀ ਮੰਗਵਾਈ ਗਈ ਹੈ ਔਰ ਬਾਪੂ ਜੀ ਨੂੰ ਜੋ ਦਸਤਾਰ ਸੀ ਉਹਨਾਂ ਦੀ ਲਾਹੀ ਗਈ ਸੀ, ਉਹ ਦੁਬਾਰਾ ਅੱਜ ਸਜਾਈ ਗਈ ਹੈ।
ਸਾਨੂੰ ਵੀ ਪਤਾ ਲੱਗਾ ਵੀ ਤੁਸੀਂ ਸ਼ਰਾਬ ਪੀਂਦੇ ਹੋ। ਅੱਜ ਤੋਂ ਬਾਅਦ ਜਥੇਬੰਦੀਆਂ ਸਾਰੀਆਂ ਤੁਹਾਡੇ ਹਾਜ਼ਰੀ ਵਿੱਚ ਜੇ ਇੱਕ ਸਾਡੇ ਕੈਮਰੇ ਸਾਹਮਣੇ ਤੁਸੀਂ ਅੱਜ ਸਹੁੰ ਖਾਓ ਕਿ ਅੱਜ ਤੋਂ ਬਾਅਦ ਸ਼ਰਾਬ ਨੂੰ ਹੱਥ ਨਹੀਂ ਲਾਉਣਾ।
ਨਹੀਂ ਪੀਣੀ ਸ਼ਰਾਬ ਬਸ।
ਨਹੀਂ ਪੀਣੀ?
ਨਹੀਂ।
ਹੱਥ ਜੋੜ ਕੇ ਕਹਿ ਦੋ ਸੰਗਤਾਂ ਨੂੰ ਕਰੀ।
ਸਾਰੇ ਅੱਗੇ ਮੈਂ ਹੱਥ ਜੋੜਾਂ, ਨਹੀਂ ਪੀਣੀ।
ਉਹਨੂੰ ਸਜ਼ਾ ਵੀ ਮਿਲੀ ਹੈ। ਬਾਕੀ ਸਜ਼ਾ ਦੇ ਹੱਕਦਾਰ ਸਿਸਟਮ ਆ ਜਿਹੜਾ, ਜਿੱਥੇ ਉਹ ਬੰਦਾ ਕੰਮ ਕਰ ਰਿਹਾ, ਉੱਥੇ ਸਿਸਟਮ ਇਹੋ ਜਿਹਾ ਕਿ ਉਹ ਕਹਿੰਦੇ ਆ ਕਿ ਉੱਥੇ ਜਿਹੜਾ ਮਤਲਬ ਉੱਥੇ ਰੂਲ ਬਣਾਇਆ ਵਾ ਕਿ ਜੇ ਕੋਈ ਕੁਝ ਡਿੱਗਦਾ ਵਾ ਤੇ ਉਹ ਬੰਦੇ ਕੋਲ ਸਾਫ਼ ਕਰਾਇਆ ਜਾਏ, ਤੇ ਉਹ ਕਿਤੇ ਉਹਨੇ ਰੂਲ ਦੇ ਹਿਸਾਬ ਨਾਲ ਚੱਲਿਆ ਵਾ ਕਿ ਜਦੋਂ ਬਾਥਰੂਮ ਕੀਤਾ ਤੇ ਉਹਨੇ ਪਹਿਲਾਂ ਆਂਦੇ ਕਿਤੇ ਬੂਸਟਰ ਨਾਲ ਸਾਫ਼ ਕੀਤਾ ਤੇ ਬਾਅਦ 'ਚ ਪੱਗ ਨਾਲ ਸਾਫ਼ ਕੀਤਾ, ਕਿ ਜੇ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਹੁੰਦੀ ਆ, ਉਹਨੂੰ ਕੋਈ ਫੇਨ ਦਿੱਤੀ ਜਾਊਗੀ, ਉਹਨੂੰ ਸਿੱਧਾ ਸੋਧਾ ਲਾਇਆ ਜਾਊਗਾ, ਬਾਅਦ 'ਚ ਕੋਈ ਨਾ ਕਹੇ ਬਾਅਦ 'ਚ ਨਿਹੰਗ ਕੁੱਟਦੇ ਆ ਜਾਂ ਸੋਧਾ ਲਾਉਂਦੇ ਆ। ਉਹਨਾਂ ਦਾ ਕਹਿਣਾ ਇਹ ਵੀ ਸੀ ਕਿ ਇਹ ਬਜ਼ੁਰਗ ਸ਼ਰਾਬ ਪੀਂਦੇ ਸੀ। ਵੇਖੋ, ਮੈਂ ਮੰਨ ਸਕਦਾ ਬਜ਼ੁਰਗਾਂ ਤੋਂ ਸ਼ਰਾਬ ਪੀਤੀ ਹੋਊਗੀ। ਜੇ ਸ਼ਰਾਬ ਪੀਤੀ ਤੇ ਇਹ ਰੂਲ ਥੋੜਾ ਕੋਈ ਕਿਤੇ ਹੈਗਾ ਕਿ ਕਿਸੇ ਦੀ ਦਸਤਾਰ ਲਾਹ ਕੇ ਉਹਦਾ ਮੂੰਹ ਸਾਫ਼ ਕਰੋ। ਅਸੀਂ ਉਹਨੂੰ ਇਹ ਕਿਹਾ ਸੀ ਕਿ ਤੂੰ ਹੀ ਅਕਾਲ ਤਖਤ ਸਾਹਿਬ ਪੇਸ਼ ਹੋ ਪੰਜਾਂ ਪਿਆਰਿਆਂ ਦੇ, ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਜੋ ਤੈਨੂੰ ਅਕਾਲ ਤਖਤ ਸਾਹਿਬ ਪੰਜ ਪਿਆਰੇ ਸੇਵਾ ਲਾਉਣਗੇ, ਉਹ ਸੇਵਾ ਤੈਨੂੰ ਪੂਰੀ ਕਰਨੀ ਪਊਗੀ। ਓਨਾ ਤੱਕ ਜਿਹੜਾ ਉਹ ਡਿਊਟੀ ਤੇ ਨਹੀਂ ਕਰ ਸਕਦਾ। ਜਿਹੜੀ ਉਹ ਕੁੜੀ ਸੀ, ਉਹ ਵੀ ਓਨਾ ਤੱਕ ਅਕਾਲ ਤਖਤ ਸਾਹਿਬ ਜਿੰਨਾ ਤੱਕ ਪੇਸ਼ ਨਹੀਂ ਹੁੰਦੀ, ਓਨਾ ਤੱਕ ਮਤਲਬ ਜਿਹੜੀ ਉੱਥੇ ਡਿਊਟੀ ਤੇ ਬਹਾਲ ਨਹੀਂ ਹੋ ਸਕਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ। ਪਿਛਲੇ ਦਿਨ ਇੱਕ ਘਟਨਾ ਜਿਹੜੀ ਵਾਪਰੀ ਆ ਬੜੀ ਮੰਦਯੋਗ, ਤੁਸੀਂ ਦੇਖਿਆ ਵੀ ਜਿਹੜੇ ਕਿ ਬੱਸ ਸਟੈਂਡ ਉੱਤੇ ਇੱਕ ਬਜ਼ੁਰਗ ਕੋ ਉਹਨਾਂ ਦੀ ਪੱਗ ਦੇ ਨਾਲ ਜਿਹੜਾ ਕਿ ਬਾਥਰੂਮ ਜਿਹੜਾ ਸਾਫ਼ ਕਰਾਇਆ ਗਿਆ। ਉਸ ਘਟਨਾ ਨੂੰ ਲੈ ਕੇ ਚਾਰੇ ਪਾਸੇ ਜਿਹੜੀ ਨਿੰਦਿਆ ਕੀਤੀ ਗਈ ਆ ਤੇ ਲੋਕਾਂ ਨੇ ਵਿਰੋਧ ਕੀਤਾ ਇਸ ਘਟਨਾ ਦਾ ਅਤੇ ਉਸ ਸਿਕਿਉਰਿਟੀ ਗਾਰਡ ਤੇ ਵੀ ਜਿਹੜੀ ਕਾਰਵਾਈ ਹੋਈ ਆ। ਪਰ ਹੁਣ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ ਤੇ ਬਾਬਾ ਜੀ ਦਾ ਬਣਦਾ ਮਾਨ ਸਨਮਾਨ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਸਿੱਖ ਜਥੇਬੰਦੀਆਂ ਵੱਲੋਂ ਬਾਬਾ ਜੀ ਨੂੰ ਪਗੜੀ ਬੰਨੀ ਗਈ ਆ ਅਤੇ ਸਰੋਪਾ ਪਾ ਕੇ ਉਹਨਾਂ ਦਾ ਮਾਨ ਸਨਮਾਨ ਕੀਤਾ ਗਿਆ। ਜਿਹੜੀ ਘਟਨਾ ਹੋਈ ਘਟਨਾ ਕੀਤੀ ਸੀ ਉਸ ਸਿਕਿਉਰਿਟੀ ਗਾਰਡ ਨੇ, ਉਸ ਦੇ ਖਿਲਾਫ ਵੀ ਬਣਦੀ ਜਿਹੜੀ ਕਾਰਵਾਈ ਕੀਤੀ ਗਈ ਆ। ਅਸੀਂ ਸੋਸ਼ਲ ਮੀਡੀਆ ਦਾ ਵੀ ਧੰਨਵਾਦ ਕਰਦੇ ਹਾਂ, ਇੰਨੀ ਵੱਡੀ ਸੋਸ਼ਲ ਮੀਡੀਆ ਪਾਵਰ ਆ। ਜਦੋਂ ਬਾਬਾ ਜੀ ਦੀ ਵੀਡੀਓ ਵਾਇਰਲ ਹੁੰਦੀ ਆ, ਜਦੋਂ ਇੰਨੀ ਹਵਾ ਦੇ ਵਾਂਗੂ ਵੀਡੀਓ ਵਾਇਰਲ ਹੁੰਦੀ ਆ ਤੇ ਲੋਕਾਂ ਵੱਲੋਂ ਪੂਰਾ ਸਪੋਰਟ ਕੀਤਾ ਗਿਆ ਵਾ ਤੇ ਜਥੇਬੰਦੀਆਂ ਉਸੇ ਵੇਲੇ ਨਾਲ ਖੜ ਗਈਆਂ ਨੇ। ਵਰੁਣ ਭਰਾ ਜਿਹੜਾ ਸਾਡਾ ਹਿੰਦੂ ਭਾਈਚਾਰੇ ਨਾਲ ਸੰਬੰਧ ਰੱਖਦਾ, ਚਲੋ ਅਸੀਂ ਜਾਤ ਪਾਤ ਦੀ ਨਹੀਂ ਗੱਲ ਕਰਦੇ, ਫਿਰ ਵੀ ਮੈਂ ਨਾ ਸ਼ਾਬਾਸ਼ ਇਸ ਵੀਰ ਦੇ। ਬੜਾ ਅਸੀਂ ਕਹਿੰਦੇ ਆ ਵੀ ਲੋਕਾਂ ਦੇ ਵਿੱਚ ਵੀ ਸਾਡੇ ਇੱਥੇ ਜਥੇਬੰਦੀਆਂ ਬਣੀਆਂ ਨੇ, ਬੜੇ ਲੋਕ ਸਮਾਜ ਦੇ ਨੇ, ਪਰ ਕੋਈ ਲੋਕ ਖੜੇ ਨਹੀਂ ਆ ਕੇ। ਪਰ ਮੈਂ ਕਹਿੰਦਾ ਵਰੁਣ ਭਰਾ ਸਾਡਾ ਉਸੇ ਵਕਤ ਬਾਬਾ ਜੀ ਦੇ ਨਾਲ ਖੜ ਗਿਆ, ਉਸ ਲਵਲੀ ਭੈਣ ਦੇ ਨਾਲ ਖੜ ਗਿਆ। ਬੜੀ ਹਿੰਮਤ ਤੇ ਦਾਤ ਦੀ ਗੱਲ ਆ। ਸਭ ਤੋਂ ਪਹਿਲਾਂ ਵਰੁਣ ਜੀ ਕੋਲ ਆਉਂਦੇ ਆ। ਵਰੁਣ ਜੀ, ਵਧਾਈ ਦੇ ਪਾਤਰ ਹੋ ਤੁਸੀਂ, ਜਿਹੜਾ ਨੇਪਰੇ ਕੰਮ ਚਾੜਿਆ ਵਾ ਜਿਹੜਾ ਸ਼ੁਰੂ ਕੀਤਾ ਸੀ, ਬਾਬਾ ਜੀ ਨਾਲ ਬਣਦਾ ਮਾਨ ਸਨਮਾਨ ਵੀ ਕੀਤਾ ਗਿਆ, ਪਗੜੀ ਸਿਰ ਤੇ ਬੰਨੀ ਗਈ ਹੈ ਬਾਬਾ ਜੀ ਵੱਲੋਂ, ਨਾਲ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ। ਤੁਹਾਡਾ ਇਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਪਹਿਲਾਂ ਤਾਂ ਮੈਂ ਇਹ ਸਮੂਹ ਸੰਗਤ ਜਿਹੜੀ ਇਸ ਖਾਲਸਾ ਸੈਨਾ ਜਾਂ ਸਿੱਖ ਜਥੇਬੰਦੀਆਂ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਅੱਗੇ ਆ ਕੇ ਬਾਬਾ ਜੀ ਦਾ ਜਿਹੜਾ ਮਾਨ ਸਨਮਾਨ ਸੀਗਾ ਉਹਨਾਂ ਨੂੰ ਵਾਪਸ ਦਵਾਇਆ ਤੇ ਜਿਨੇ ਇੱਕ ਘਿਨਾਉਣਾ ਗੁਨਾਹ ਕੀਤਾ ਸੀਗਾ ਉਹਦੇ ਕੋਲ ਮਾਫੀ ਵੀ ਮੰਗਵਾਈ ਆ। ਇੱਥੇ ਸਾਡੀ ਵੇਖੋ ਸਾਡੀ ਭੈਣ ਆ ਸਾਡੀ ਲਵਲੀ, ਉਹਦਾ ਤਹਿ ਦਿਲੋਂ ਧੰਨਵਾਦ ਆ ਜਿਹੜੀ ਬਾਬਾ ਜੀ ਨਾਲ ਬਗੈਰ ਕਿਸੇ ਪੱਖਪਾਤ ਤੋਂ ਜਾਂ ਧਰਮ ਜਾਤ ਨੂੰ ਪਰੇ ਰੱਖਦੇ ਹੋਏ ਉਹਨਾਂ ਨਾਲ ਖਲੋਤੀ ਆ, ਸਾਡੇ ਤੱਕ ਅਪਰੋਚ ਕੀਤੀ ਆ, ਅਸੀਂ ਉਹਨਾਂ ਦੇ ਨਾਲ ਖਲੋਤੇ ਆ। ਤੇ ਅੱਜ ਵੇਖੋ ਕਿੰਨੀਆਂ ਫੌਜਾਂ ਸਾਡੇ ਨਾਲ ਨੇ ਤੇ ਆਪਾਂ ਬਾਬਾ ਜੀ ਨੂੰ ਉਹਨਾਂ ਨੇ ਪਗੜੀ ਸਜਾਈ ਉਹਨਾਂ ਦੇ ਸਿਰ ਤੇ। ਇਹ ਪਗੜੀ ਇੱਕ ਤਾਜ ਆ ਜਿਹੜੀ ਗੁਰੂਆਂ ਦੁਆਰਾ ਦਿੱਤੀ ਗਈ ਇੱਕ ਦੇਣ ਆ ਸਾਨੂੰ ਲੋਕਾਂ ਨੂੰ। ਸਾਡੇ ਦਿਲ 'ਚ ਵੀ ਇਹਦਾ ਓਨਾ ਹੀ ਸਤਿਕਾਰ ਆ ਜਿੰਨਾ ਸਿੱਖਾਂ ਦੇ ਮਨਾਂ 'ਚ ਹੈਗਾ ਵਾ। ਤੇ ਆਪਾਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਸਿੱਖ ਜਥੇਬੰਦੀਆਂ ਦਾ ਜਿਨ੍ਹਾਂ ਨੇ ਬਾਬਾ ਜੀ ਦਾ ਮਾਨ ਸਨਮਾਨ ਉਹਨਾਂ ਨੂੰ ਵਾਪਸ ਦਵਾਇਆ। ਸਿੱਖ ਹੋਣਾ ਜਾਂ ਨਾ ਹੋਣਾ ਇਹ ਕਰਮਾਂ ਤੇ ਡਿਪੈਂਡ ਕਰਦਾ, ਬੰਦੇ ਦੇ ਨੇਚਰ ਤੇ ਡਿਪੈਂਡ ਕਰਦਾ ਵਾ। ਪੂਜੋ ਤੇ ਸਭ ਕੁਝ ਆ, ਨਾ ਪੂਜੋ ਤੇ ਕੁਝ ਵੀ ਨਹੀਂ। ਮੇਰੇ ਵਾਸਤੇ ਸਿੱਖ ਧਰਮ ਵੀ ਓਨਾ ਸਤਿਕਾਰਯੋਗ ਆ ਜਿੰਨਾ ਮੇਰਾ ਹਿੰਦੂ ਧਰਮ ਸਤਿਕਾਰਯੋਗ ਆ। ਜੇ ਅੱਜ ਉਹਨਾਂ ਦੀ ਪਗੜੀ ਦੀ ਗੱਲ ਹੀ, ਉਹ ਮੇਰੀ ਵੀ ਪਗੜੀ ਆ, ਠੀਕ ਹੈ ਨਾ, ਉਹ ਸਾਡੀ ਵੀ ਓਨੀ ਸ਼ਾਨ ਆ ਜਿੰਨੀ ਸਿੱਖ ਧਰਮ ਵਾਸਤੇ ਆ। ਤੇ ਜਿਹੜੀਆਂ ਫੌਜਾਂ ਦੀ ਗੱਲ ਕਰਦੇ ਆ, ਜਦੋਂ ਕੋਈ ਨਾ ਕੋਈ ਤੇ ਵੇਖੋ ਜੀ ਗਾਂਹ ਉੱਠਦਾ ਹੀ ਆ, ਬਾਅਦ 'ਚ ਸਭ ਨੂੰ ਪਤਾ ਲੱਗਦਾ। ਮੈਂ ਇੱਕ ਜਰੀਆ ਬਣਿਆ ਤੇ ਅੱਜ ਸਿੱਖ ਫੌਜਾਂ ਮੇਰੇ ਨਾਲ ਖਲੋਤੀਆਂ ਮੋਢੇ ਨਾਲ ਮੋਢਾ ਜੋੜ ਕੇ ਤੇ ਬਾਬਾ ਜੀ ਨੂੰ ਉਹਨਾਂ ਦਾ ਮਾਨ ਸਨਮਾਨ ਦਵਾਇਆ। ਮੇਰੇ ਵਾਸਤੇ ਇੰਨੀ ਬੜੀ ਖੁਸ਼ੀ ਦੀ ਗੱਲ ਹੈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਬਾਰ-ਬਾਰ ਕਹਿ ਰਹੇ ਵਧਾਈ ਦੇ ਜਿਹੜੇ ਪਾਤਰ ਨੇ ਵਰੁਣ ਜੀ ਬਣਦੇ ਨੇ, ਕਿਉਂਕਿ ਵਰੁਣ ਹਮੇਸ਼ਾ ਲੋਕਾਂ ਦੀ ਆਵਾਜ਼ ਬਣਦੇ ਨੇ, ਲੋਕਾਂ ਦੀ ਹਮੇਸ਼ਾ ਜਿੱਥੇ ਕਿਤੇ ਧੱਕਾ ਹੁੰਦਾ ਉੱਥੇ ਖੜਦੇ ਨੇ ਆ ਕੇ। ਲਵਲੀ ਭੈਣ ਵੀ ਨਾਲ ਵੀ ਗੱਲਬਾਤ ਕਰਾਂਗੇ। ਲਵਲੀ ਭੈਣ ਇੱਥੇ ਆ ਜਾਓ। ਇਹ ਲਵਲੀ ਭੈਣ ਸਾਡੀ ਜਿਹੜੀ ਕਿ ਇੱਕ ਸਿਕਿਉਰਿਟੀ ਗਾਰਡ ਆ, ਇਸ ਨੇ ਜਿਹੜਾ ਸਭ ਤੋਂ ਪਹਿਲਾਂ ਵਿਰੋਧ ਕੀਤਾ ਉੱਥੇ ਜਿਹੜੀ ਕਿ ਪੱਗ ਨੂੰ ਜਿਹੜਾ ਕਿ ਕੀਤਾ ਗਿਆ ਸੀ ਉਸ ਨੂੰ ਲੈ ਕੇ। ਲਵਲੀ ਭੈਣ ਕਿਸ ਤਰ੍ਹਾਂ ਦੇਖਦੀ ਹੁਣ, ਕਿ ਲੱਗਦਾ ਹੁਣ ਮਨ ਨੂੰ ਸ਼ਾਂਤੀ ਹੋ ਗਈ ਆ, ਬਾਬਾ ਜੀ ਦਾ ਫਿਰ ਮਾਨ ਸਨਮਾਨ ਕੀਤਾ ਗਿਆ ਪੱਗ ਨੂੰ ਲੈ ਕੇ, ਤੁਹਾਡੀ ਨੌਕਰੀ ਫਿਰ ਬਹਾਲ ਹੋ ਗਈ ਆ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜਿਵੇਂ ਕਿ ਸਭ ਤੋਂ ਪਹਿਲਾਂ ਜਦੋਂ ਮੈਂ ਵੀਡੀਓ ਪਾਈ ਸੀ ਤੇ ਮੇਰੇ ਨਾਲ ਵਰੁਣ ਭਾਜੀ, ਵਰੁਣ ਜੀ ਖਲੋਤੇ ਸੀ ਮੇਰੇ ਨਾਲ, ਤੇ ਉਸ ਤੋਂ ਬਾਅਦ ਇਹਨਾਂ ਨੇ ਅੱਗੇ ਅੱਗੇ ਜਿਵੇਂ ਜਿਵੇਂ ਵੀਡੀਓ ਚੱਲਦੀ ਗਈ ਤੇ ਸਿੱਖ ਜਥੇਬੰਦੀਆਂ ਨੂੰ ਪਤਾ, ਮੇਰੇ ਨਾਲ ਸਵੇਰ ਤੋਂ ਹੀ ਉਹ ਜਿਵੇਂ ਬਾਲਮਿਕ ਭਾਈਚਾਰੇ ਵੀ ਆਏ ਸੀ, ਉਹ ਸਾਰਿਆਂ ਨੇ ਮੇਰੇ ਨਾਲ ਆ ਕੇ ਕੰਟੈਕਟ ਕੀਤਾ ਔਰ ਅਸੀਂ ਸਾਰਿਆਂ ਨੇ ਮਿਲ ਕੇ ਜਿਵੇਂ ਕਿ ਕਾਫੀ ਕਾਫੀ ਜ਼ਿਆਦਾ ਮੈਨੂੰ ਕਾਲਸ ਵੀ ਆ ਰਹੀਆਂ, ਬਹੁਤ ਜ਼ਿਆਦਾ ਕਾਲ ਆ ਰਹੀਆਂ। ਕੋਈ ਪਟਿਆਲੇ ਤੋਂ ਕਾਲ ਆ ਰਹੀ ਹੈ, ਕੋਈ ਲੁਧਿਆਣੇ ਤੋਂ ਆ ਰਹੀ, ਕੋਈ ਜਲੰਧਰ ਤੋਂ ਆ ਰਹੀ ਹੈ, ਕਿ ਸਵੇਰ ਦੀਆਂ ਬਹੁਤ ਜ਼ਿਆਦਾ ਕਾਲ ਆਈਆਂ ਵਾ। ਮੈਨੂੰ ਇੱਕ ਰੋਪੜ ਤੋਂ ਹੁਣੇ ਹੁਣੇ ਕਾਲ ਆਈ ਹੈ। ਐਨ ਜੀ ਓ ਵਾਲੇ ਸਾਰੇ ਜਾਣੇ ਇਹ ਕਹਿ ਰਹੇ ਆ ਕਿ ਬਹੁਤ ਗਲਤ ਹੈ, ਪਰ ਅੱਜ ਇੱਕ ਦਿਲ ਨੂੰ ਇੱਕ ਤਸੱਲੀ ਮਿਲ ਗਈ ਕਿ ਜਿਵੇਂ ਕਿ ਬਾਪੂ ਜੀ ਦਾ ਸਨਮਾਨ, ਜਿਵੇਂ ਕਿ ਉਹਨਾਂ ਦੀ ਪਗੜੀ ਜਿਵੇਂ ਕਿ ਹੋਇਆ ਸੀ, ਅਪਮਾਨ ਹੋਇਆ ਸੀ, ਤੇ ਅੱਜ ਜਿਵੇਂ ਬਾਪੂ ਜੀ ਦਾ ਇਸ ਤਰ੍ਹਾਂ ਪਗੜੀ ਉਹਨਾਂ ਨੇ, ਮੇਰੇ ਵੀਰਾਂ ਨੇ ਇਸ ਤਰ੍ਹਾਂ ਕੀਤਾ, ਤੇ ਮੈਨੂੰ ਬਹੁਤ ਬਹੁਤ ਜ਼ਿਆਦਾ ਇਹ ਹੈ ਕਿ ਵੀਰ ਵੀਰਾਂ ਨੇ ਉਹਨਾਂ ਦਾ ਸਨਮਾਨ ਜਿਹੜਾ ਹੈ ਵਾਪਸ ਲੌਟਾਇਆ। ਮੈਂ ਧੰਨਵਾਦ ਕਰਦੀ ਹਾਂ ਸਾਰੇ ਜਥੇਬੰਦੀਆਂ ਦਾ ਔਰ ਖਾਸ ਕਰਕੇ ਜਿਹੜੇ ਜਿਨ੍ਹਾਂ ਨੇ ਮੈਨੂੰ ਬੈਕ ਸਪੋਰਟ ਕੀਤੀ, ਸਰਬਜੀਤ ਭਾਜੀ ਦਾ। ਉਹਨਾਂ ਨੇ ਮੈਨੂੰ ਕਿ ਰਾਹ ਦਿਖਾਇਆ ਕਿ ਨਹੀਂ ਲਵਲੀ, ਇਸ ਤਰ੍ਹਾਂ ਚੱਲਣਾ ਹੈ, ਠੀਕ ਹੈ ਨਾ, ਕੋਈ ਨਾ ਕੋਈ ਰਾਹ ਦਿਖਾਇਆ। ਤੇ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਮੈਨੂੰ ਅੱਗੇ ਲੈ ਕੇ ਆਏ ਤੇ ਵੀਡੀਓ ਜਿਹੜੀਆਂ ਵਾਇਰਲ ਕਰਵਾਈਆਂ।
ਪਰ ਲਵਲੀ ਭੈਣ, ਤੇਰਾ ਵੀ ਬੜੀ ਹਿੰਮਤ ਬਣਦੀ ਆ। ਅਸੀਂ ਦੇਖਿਆ ਵੀ ਜਿਵੇਂ ਤੂੰ ਆਪਣੀ ਨੌਕਰੀ ਦਾਅ ਤੇ ਲਾਤੀ ਆ, ਜਿਵੇਂ ਘਰ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ, ਪਤੀ ਤੇਰਾ ਸਿਰ ਤੇ ਨਹੀਂ ਆ, ਬੱਚੇ ਨੇ ਘਰ, ਨਾ ਤੇਰੇ ਪੇਕੇ ਨੇ ਨਾ ਤੇਰੇ ਸਹੁਰੇ ਨੇ, ਖਾਸ ਕਰਕੇ ਜਿਵੇਂ ਦੱਸਿਆ ਤੂੰ ਇਕੱਲੀ ਘਰ 'ਚ ਹੈਗੀ ਕਮਾਉਣ ਵਾਲੀ, ਪਰ ਸ਼ਾਬਾਸ਼ ਤੇਰੇ ਤੇ, ਤੂੰ ਨੌਕਰੀ ਨਹੀਂ ਵੇਖੀ ਆਪਣੀ। ਤੂੰ ਕਹ ਸਭ ਤੋਂ ਪਹਿਲਾਂ ਪੱਗ ਦੀ ਸ਼ਾਨ ਆ, ਕਿਉਂਕਿ ਪੱਗ ਚਾਹੇ ਕਿਸੇ ਮੋਨੇ ਦੇ ਸਿਰ ਤੇ ਆ, ਚਾਹੇ ਕਿਸੇ ਸਰਦਾਰ ਦੇ ਸਿਰ ਤੇ ਆ, ਪੱਗ ਪੱਗ ਆ। ਇਸ ਕਰਕੇ ਪੱਗ ਦਾ ਸ਼ਾਨ ਹਮੇਸ਼ਾ ਬਣਾਉਣੀ ਚਾਹੀਦੀ ਆ। ਇਸ ਚੀਜ਼ ਨੂੰ ਲੈ ਕੇ ਤੇਰੇ ਮਨ 'ਚ ਕਿਸ ਤਰ੍ਹਾਂ ਇਹ ਵਿਚਾਰ ਆਇਆ?
ਵੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀ ਕੱਲ੍ਹ ਵੀ ਇਹ ਕਹਿ ਚੁੱਕੀ ਸੀ ਕਿ ਇਹ ਸਾਡੇ ਸਿਰ ਦਾ ਤਾਜ ਹੈ। ਜਦੋਂ ਮੈਂ ਇਹਨੂੰ ਪੈਰਾਂ ਵਿੱਚ ਰੁਲਦਿਆਂ ਦੇਖਿਆ ਤੇ ਮੇਰੇ ਕੋਲ ਇਹ ਬਰਦਾਸ਼ਤ ਨਹੀਂ ਹੋਇਆ। ਮੇਰੇ ਕੋਲ ਇਹ ਸੀ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਇਹ ਸਾਰੀ ਗੱਲ ਸਾਰੀ ਦੁਨੀਆ ਤੱਕ ਪਹੁੰਚਾਵਾਂ। ਜਦੋਂ ਇਹ ਸਾਰਿਆਂ ਤੱਕ ਇਹ ਸੁਨੇਹਾ ਪਹੁੰਚੂਗਾ ਤੇ ਉਹਨਾਂ ਨੂੰ ਵੀ ਇਹ ਪਤਾ ਚੱਲੂਗਾ ਕਿ ਇੱਥੇ ਅਪਮਾਨ ਹੋਇਆ ਹੈ, ਔਰ ਇਹ ਸੁਨੇਹਾ ਜਿਹੜਾ ਹੈ ਸਾਰਿਆਂ ਤੱਕ ਪਹੁੰਚਿਆ। ਸਵੇਰ ਦੇ ਜਥੇਬੰਦੀਆਂ ਜਿਹੜੀਆਂ ਹੈ, ਇਹ ਜਿਹੜੇ ਮੇਰੇ ਵੀਰ ਹੈ, ਇਹ ਸਾਰੇ ਆਏ ਹੈ ਔਰ ਇਹਨਾਂ ਨੇ ਜਿਹੜਾ ਕਿ ਆਪਣੇ ਪੂਰਾ ਬਾਬਾ ਜੀ ਨੂੰ ਲੱਭ ਕੇ ਤੇ ਉਹਨਾਂ ਨੂੰ ਇਸ ਤਰ੍ਹਾਂ ਸਨਮਾਨਿਤ ਕੀਤਾ ਅੱਜ, ਤੇ ਬਸ ਮੈਂ ਉਹਨਾਂ ਦਾ ਧੰਨਵਾਦ ਦਿਲੋਂ ਕਰਦੀ ਹਾਂ।
ਪਰ ਮੈਨੂੰ ਇਸ ਲਵਲੀ ਭੈਣ, ਤੈਨੂੰ ਡਰਾਇਆ ਕਿੰਨਾ ਕੁ ਗਿਆ ਸੀ ਪਹਿਲੋਂ? ਤੈਨੂੰ ਮੈਨੂੰ ਪਤਾ ਕਿ ਧਮਕੀਆਂ ਵੀ ਤੈਨੂੰ ਮਿਲੀਆਂ ਸੀ ਵੀ ਤੈਨੂੰ ਆਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਕੀ ਲੱਗਦਾ ਨਹੀਂ ਇੱਕ ਵਾਰੀ ਤੇਰਾ ਮਨ ਵੀ ਡਰ ਗਿਆ ਹੋਊਗਾ ਵੀ ਮੈਂ ਇਕੱਲੀ ਹਾਂ, ਸ਼ਾਇਦ ਮੇਰੇ ਨਾਲ ਕਿੱਦਾਂ ਮੇਰੇ ਨਾਲ ਕਿੱਦਾਂ ਲੋਕ ਫੋਨ ਕਰਦੇ ਨੇ, ਕਿੱਦਾਂ ਤੈਨੂੰ ਹਰਾਸਮੈਂਟ ਵੀ ਕਰ ਰਹੇ ਸੀ? ਇੱਕ ਵਾਰੀ ਕਿੰਨਾ ਕੁ ਡਰ ਗਿਆ ਸੀ ਮਨ ਤੇਰਾ?
ਨਹੀਂ, ਡਰੀ ਤੇ ਮੈਂ ਸ਼ੁਰੂ ਤੋਂ ਨਹੀਂ ਹਾਂ, ਬਾਕੀ ਇੱਕ ਵਾਰੀ ਇਹੋ ਜਿਹਾ ਡਰ ਲੱਗਾ, ਪਰ ਵੀਰ ਜੀ ਨੇ ਆ ਕੇ ਸੰਭਾਲਿਆ ਤੇ ਵਰੁਣ ਵੀਰ ਜੀ ਨੇ ਕਿਹਾ ਕੋਈ ਗੱਲ ਨਹੀਂ, ਤੂੰ ਮੇਰੀ ਭੈਣ ਹੈ। ਜਿਵੇਂ ਕਿ ਉਹਨਾਂ ਨੇ ਮੈਨੂੰ ਇੱਕ ਐਡਾ ਵੱਡਾ ਹੌਸਲਾ ਦਿੱਤਾ, ਜਿਵੇਂ ਮੇਰੇ ਹਸਬੈਂਡ ਦੀ ਡੈਥ ਹੋ ਗਈ ਹੈ ਤੇ ਮੇਰੇ ਸਹੁਰਿਆਂ ਨੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ। ਮੇਰਾ ਵੇਰਕੇ ਨਾਨਕਸਰ ਗੁਰਦੁਆਰੇ ਦੇ ਨਾਲ ਘਰ ਵਾ, ਉੱਥੇ ਮੈਨੂੰ ਯਾਨੀ ਕਿ ਨਹੀਂ ਵੜਨ ਦਿੱਤਾ ਗਿਆ। ਉਹਨਾਂ ਨੇ ਮੈਨੂੰ ਸਹੁਰੇ ਹਸਬੈਂਡ ਦੀ ਡੈਥ ਤੋਂ ਬਾਅਦ ਧੱਕੇ ਮਾਰ ਕੇ ਘਰੋਂ ਕੱਢਤਾ, ਪਰ ਮੈਂ ਕਿਰਾਏ ਤੇ ਆ ਗਈ। ਕਿਸੇ ਨੇ ਮੈਨੂੰ ਕਦੀ ਅੱਜ ਤੱਕ ਨਹੀਂ ਪੁੱਛਿਆ, ਪਰ ਵੀਰ ਜੀ ਨੇ ਮੈਨੂੰ ਕਿਹਾ ਕਿ ਜਦ ਤੱਕ ਤੇਰੀ ਨੌਕਰੀ ਨਹੀਂ ਲੱਗਦੀ ਭੈਣ, ਤੇਰਾ ਸਾਰਾ ਖਰਚਾ ਮੈਂ ਤੇਰਾ ਵੀਰ ਭਰੂੰਗਾ। ਤੇ ਇੱਕ ਹੌਸਲਾ ਜਿਹੜਾ ਸੀ ਹੋਰ ਵਧਾਇਆ ਮੇਰਾ, ਤੇ ਕਿ ਇੱਕ ਐਵੇਂ ਲੱਗਾ ਕਿ ਜਿਵੇਂ ਹੁਣ ਇੱਕ ਨਾ ਛਾਂ ਖਲੋ ਗਈ ਆ ਮੇਰੇ ਸਿਰ ਤੇ, ਤੇ ਮੈਂ ਹੁਣ ਅੱਗੇ ਵਧਣਾ ਵਾ, ਤੇ ਵੀਰ ਜੀ ਨੇ ਮੈਨੂੰ ਅੱਗੇ ਵਧਾਇਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਕਰਦੀ।
ਤੁਸੀਂ ਦੇਖਿਆ, ਜਾਤ ਪਾਤ ਦੀ ਗੱਲ ਕਰੀਏ ਨਾ ਕਰੀਏ, ਹਮੇਸ਼ਾ ਭਰਾ ਦੀ ਗੱਲ ਕਰੀਏ, ਭਾਈਚਾਰੇ ਸਾਂਝ ਦੀ ਗੱਲ ਕਰੀਏ, ਜਦੋਂ ਕਿਸੇ ਮੁਸੀਬਤ ਪੈਂਦੀ ਹੈ, ਚਾਹੇ ਉਹ ਕਿਸੇ ਵੀ ਧਰਮ ਦਾ ਵਾ, ਹਮੇਸ਼ਾ ਚਾਹੇ ਗਰੀਬ ਆ ਜਾਂ ਅਮੀਰ ਆ, ਭਾਈ ਖੜਨਾ ਚਾਹੀਦਾ ਨਾਲ ਆ ਕੇ, ਹਮੇਸ਼ਾ ਸੱਚ ਹੱਕ ਦੀ ਆਵਾਜ਼ ਕਰਨੀ ਚਾਹੀਦੀ ਆ। ਤੁਸੀਂ ਦੇਖਿਆ ਅੱਜ ਇੱਥੇ ਪੱਗ ਦੀ ਗੱਲ ਹੋਈ ਸੀ, ਸ਼ਾਨ ਦੀ ਗੱਲ ਹੋਈ ਸੀ ਸਾਡੀ, ਪਰ ਅਸੀਂ ਦੇਖਿਆ ਬੜੀ ਜਥੇਬੰਦੀਆਂ ਨੇ ਅੰਮ੍ਰਿਤਸਰ ਸਾਹਿਬ ਵਿੱਚ, ਕੋਈ ਬਹੁਤੀ ਜਥੇਬੰਦੀਆਂ ਖੜੀਆਂ ਨਹੀਂ ਆ ਕੇ, ਸਿੱਖ ਜਥੇਬੰਦੀਆਂ ਮੈਂ ਖਾਸ ਕੇ ਕਹੂੰਗਾ। ਪਰ ਜਦ ਸਾਡਾ ਵਰੁਣ ਭਰਾ, ਚਾਹੇ ਉਹ ਹਿੰਦੂ ਧਰਮ ਦਾ ਵਾ, ਪਰ ਫਿਰ ਵੀ ਸ਼ਾਬਾਸ਼ ਆ, ਉਹਦਾ ਕਹਿਣਾ ਵੀ ਪੱਗ ਚਾਹੇ ਕਿਸੇ ਵੀ ਸਿਰ ਦੇ ਉੱਤੇ ਆ, ਚਾਹੇ ਹਿੰਦੂ ਦੇ ਸਿਰ ਤੇ ਆ, ਚਾਹੇ ਸਿੱਖ ਦੇ ਸਿਰ ਤੇ ਆ, ਪੱਗ ਸਾਰਿਆਂ ਵਾਸਤੇ ਮਾਨ ਸਨਮਾਨ ਹੈ ਤੇ ਪੱਗ ਹਮੇਸ਼ਾ ਸਮਾਨ ਰਹੂਗੀ ਵੀ। ਤੇ ਸਿੱਖ ਜਥੇਬੰਦੀਆਂ ਦੇ ਨਾਲ ਬਾਬਾ ਜੀ ਸਾਡੇ ਨਾਲ ਗੱਲਬਾਤ ਕਰਾਂਗੇ, ਜਿਹੜੇ ਕਿ ਅੱਜ ਇਹਨਾਂ ਵੱਲੋਂ ਪੱਗ ਸਜਾਈ ਗਈ ਆ, ਪਗੜੀ ਸਜਾਈ ਗਈ ਆ। ਬਾਬਾ ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਜਿਹੜਾ ਇੱਕ ਹੀ ਪੰਜਾਬ ਦੇ ਵਿੱਚ ਚੈਨਲ ਆ ਜਿਹੜਾ punjabi lok ਜੇ ਸੱਚ ਦੀ ਗੱਲ ਕਰਦਾ। ਜੋ ਇਹ ਘਟਨਾ ਵਾਪਰੀ ਆ ਬਹੁਤ ਹੀ ਨਿੰਦਣਯੋਗ ਆ। ਜਿਹੜੀ ਉਹ ਸ਼ਖਸ ਨੇ ਕੀਤੀ ਆ ਉਹ ਵੀ ਹੁਣ ਪਛਤਾ ਰਿਹਾ ਵਾ, ਕਿਉਂਕਿ ਵੇਖੋ ਕਈ ਲੋਕ ਆਂਦੇ ਆ ਜੀ ਉਹਦੀ ਲੱਤਾਂ ਵੱਢ ਦੋ, ਉਹਨੂੰ ਮਾਰ ਦੋ, ਕੀ ਮਾਰਿਆ ਮਸਲਾ ਹੱਲ ਹੋ ਜਾਊਗਾ, ਕੀ ਕੁੱਟਿਆ ਮਸਲਾ ਹੱਲ ਹੋ ਜਾਊਗਾ? ਜਿੰਨਾ ਤੱਕ ਬੰਦੇ ਨੂੰ ਅਹਿਸਾਸ ਨਾ ਕਰਵਾਇਆ ਜਾਏ ਗਲਤੀ ਦਾ, ਓਨਾ ਤੱਕ ਮਸਲੇ ਹੱਲ ਨਹੀਂ ਹੋ ਸਕਦੇ। ਉਹ ਬੰਦੇ ਨੇ ਆ ਕੇ ਗਲਤੀ ਮੰਨੀ ਆ, ਬਜ਼ੁਰਗ ਸਾਨੂੰ ਨਹੀਂ ਲੱਭੇ, ਨਹੀਂ ਤੇ ਬਜ਼ੁਰਗਾਂ ਦੇ ਦਸਤਾਰ ਉਹਦੇ ਕੋਲੋਂ ਹੀ ਸਜਾਈ ਜਾਣੀ। ਉਹਨੇ ਗਲਤੀ ਮੰਨੀ ਕਿ ਮੈਂ ਮਤਲਬ ਮੇਰੇ ਕੋਲ ਬਹੁਤ ਅਣਜਾਣੇ ਵਿੱਚ ਗਲਤੀ ਹੋ ਗਈ, ਮੇਰਾ ਪਰਿਵਾਰ ਗੁਰਸਿੱਖ ਆ, ਮੈਂ ਬਾਣੀ ਵੀ ਪੜ੍ਹਦਾ ਵਾਂ, ਪਰ ਜਿਹੜੀ ਉਹਨੇ ਘਟਨਾ ਕਰਤੀ ਆ ਕਿ ਜਿਹੜੇ ਸਾਰੇ ਮਤਲਬ ਸਿੱਖ ਜਥੇਬੰਦੀਆਂ ਸਾਰੇ ਲੋਕਾਂ 'ਚ ਇਹ ਚੀਜ਼ ਬਹੁਤ ਜ਼ਿਆਦਾ ਫੈਲ ਗਈ ਕਿ ਹਾਂ ਇੱਕ ਬਜ਼ੁਰਗ ਨਾਲ ਧੱਕਾ ਹੋਇਆ। ਵਾਕਿਆ ਹੀ ਹੋਇਆ ਧੱਕਾ ਵਾ, ਪਰ ਜਿਹੜੀ ਬਜ਼ੁਰਗ ਦੇ ਮਨ 'ਤੇ ਬੀਤ ਰਹੀ ਆ ਉਹ ਉਹਨੂੰ ਪਤਾ ਜਾਂ ਸਾਨੂੰ ਪਤਾ।
ਪਰ ਮੈਨੂੰ ਇਸ ਤੋਂ ਬਾਬਾ ਜੀ ਇਹ ਵੀ ਸੁਣਨ ਚ ਆਇਆ, ਕਹਿੰਦੇ ਵੀ ਜਿਹਨੇ ਇਹ ਬੇਅਦਬੀ ਕੀਤੀ ਆ, ਜਿਹੜੇ ਸਿਕਿਉਰਿਟੀ ਗਾਰਡ ਆ, ਕਹਿੰਦੇ ਉਹਦੇ ਪਰਿਵਾਰਕ ਮੈਂਬਰ ਜਿਹੜੇ ਐਸਜੀਪੀਸੀ ਲੱਗੇ ਹੋਏ ਨੇ, ਇਹਦੇ ਵਿੱਚ ਕਿੰਨੀ ਕੁ ਸਜ਼ਾਈ, ਪਤਾ ਤੁਹਾਨੂੰ ਇਹਦੇ ਬਾਰੇ?
ਹਾਂਜੀ, ਉਹਨੇ ਮੈਨੂੰ ਦੱਸਿਆ ਕਿ ਮੇਰਾ ਪਰਿਵਾਰ ਜਿਹੜਾ ਗੁਰਸਿੱਖ ਆ, ਅੰਮ੍ਰਿਤਧਾਰੀ, ਸਾਰਾ ਸਾਰਾ ਪਰਿਵਾਰ ਹੀ ਨਿਤਨੇਮ ਕਰਦਾ, ਮੈਂ ਵੀ ਅੰਮ੍ਰਿਤ ਛਕਿਆ ਸੀ ਪਰ ਮੈਂ ਲਾਹ ਦਿੱਤਾ, ਤੇ ਮੈਂ ਤੈਨੂੰ ਜਿਹੜਾ ਲਾਇਆ ਤੈਨੂੰ ਲਾ ਲਾਹੇ ਦੀ ਸਜ਼ਾ ਮਿਲੀ ਹੈ ਕਿ ਤੂੰ ਇੱਕ ਬਜ਼ੁਰਗ ਨਾਲ ਜਿਹੜਾ ਇਹ ਕੰਮ ਕੀਤਾ ਨਾ, ਤੂੰ ਇਹ ਕੁਝ ਭੁਗਤ ਰਿਹਾ।
ਹੂੰ ਹੂੰ ਪਰ ਕੀ ਲੱਗਦਾ ਨਹੀਂ ਇਹ ਇੱਕ ਸਿੱਖ ਹੋ ਕੇ ਇੱਕ ਸਿੱਖ ਜਿਹੜੇ ਸਿਰ ਤੇ ਪੱਗ ਬੰਨੀ ਹੋਵੇ ਉਹਨੂੰ ਕਿਹਾ ਜਾਵੇ ਵੀ ਯਾਰ ਤੂੰ ਬਾਥਰੂਮ ਜਿਹੜਾ ਆਪਣੀ ਪੱਗ ਨਾਲ ਸਾਫ਼ ਕਰ, ਇਹ ਕਿੰਨੀ ਕੁ ਵੱਡੀ ਜਿਹੜੀ ਗੱਲ ਹੈ? ਕੀ ਲੱਗਦਾ ਨਹੀਂ ਉਹ ਸਿੱਖ ਹੋਣ ਦੇ ਉੱਤੇ ਕਲੰਕ ਆ, ਉਹਨੂੰ ਸ਼ਰਮ ਆਉਣੀ ਚਾਹੀਦੀ ਆਪਣੇ ਆਪ ਨੂੰ ਸਿੱਖ ਕਹਿੰਦੇ? ਜਿਵੇਂ ਤੁਸੀਂ ਦੱਸਿਆ ਵੀ ਸਾਰਾ ਪਰਿਵਾਰ ਨੇ ਅੰਮ੍ਰਿਤ ਛਕਿਆ ਸੀ, ਉਹਨੇ ਅੰਮ੍ਰਿਤ ਲਾਹ ਤਾ, ਅੰਮ੍ਰਿਤ ਭੰਗ ਕਰਤਾ, ਕੀ ਲੱਗਦਾ ਨਹੀਂ ਉਹਨੂੰ ਸਜ਼ਾ ਵੀ ਇਸ ਚੀਜ਼ ਦੀ ਮਿਲੀ ਆ?
ਵੇਖੋ ਉਹਨੂੰ ਸਜ਼ਾ ਵੀ ਮਿਲੀ ਹੈ, ਬਾਕੀ ਸਜ਼ਾ ਦੇ ਹੱਕਦਾਰ ਸਿਸਟਮ ਆ ਜਿਹੜਾ ਜਿੱਥੇ ਉਹ ਬੰਦਾ ਕੰਮ ਕਰ ਰਿਹਾ ਉੱਥੇ ਸਿਸਟਮ ਇਹੋ ਜਿਹਾ ਕਿ ਉਹ ਕਹਿੰਦੇ ਆ ਕਿ ਉੱਥੇ ਜਿਹੜਾ ਮਤਲਬ ਉੱਥੇ ਰੂਲ ਬਣਾਇਆ ਵਾ ਕਿ ਜੇ ਕੋਈ ਕੁਝ ਡਿੱਗਦਾ ਵਾ ਤੇ ਉਹ ਬੰਦੇ ਕੋਲ ਸਾਫ਼ ਕਰਾਇਆ ਜਾਏ, ਤੇ ਉਹ ਕਿਤੇ ਉਹਨੇ ਰੂਲ ਦੇ ਹਿਸਾਬ ਨਾਲ ਚੱਲਿਆ ਵਾ ਕਿ ਜਦੋਂ ਬਾਥਰੂਮ ਕੀਤਾ ਤੇ ਉਹਨੇ ਪਹਿਲਾਂ ਆਂਦੇ ਕਿਤੇ ਬੂਸਟਰ ਨਾਲ ਸਾਫ਼ ਕੀਤਾ ਤੇ ਬਾਅਦ 'ਚ ਪੱਗ ਨਾਲ ਸਾਫ਼ ਕੀਤਾ, ਤੇ ਮਤਲਬ ਇਹ ਵੀ ਇਹਦੇ ਵਿੱਚ ਜਿਹੜਾ ਸਿਸਟਮ ਵੜਿਆ ਵਾ ਇਹਨੂੰ ਸੁਧਾਰਨਾ ਪਊਗਾ।
ਪਰ ਨਹੀਂ, ਜੇ ਰੂਲ ਦੀ ਗੱਲ ਕਰੀਏ ਕਿ ਰੂਲ ਚਾਹੀਦਾ ਸੀ ਉੱਥੇ ਕੋਈ ਪੋਚਾ ਰੱਖਦੇ, ਕੋਈ ਉੱਥੇ ਬਾਥਰੂਮ ਵਾਸਤੇ ਕੋਈ ਬੋਤਲ ਰੱਖਦੇ ਪਾਣੀ ਵਾਸਤੇ ਸਾਫ਼ ਕਰਨ ਵਾਸਤੇ, ਕੋਈ ਡਸਟਬਿਨ ਰੱਖਦੇ, ਭਾਈ ਜੇਕਰ ਇਸ ਤਰ੍ਹਾਂ ਦਾ ਹੋ ਗਿਆ, ਇਹ ਥੋੜ੍ਹੀ ਬਹੁਤੇ ਕੱਪੜੇ ਲਵਾ ਲਵਾ ਕੇ ਅਸੀਂ ਸਿਰ ਦੀ ਜਿਹੜੀ ਤਾਜ ਆ ਪੱਗ ਬਸ ਉਹਨਾਂ ਸਾਫ਼ ਕਰਾਵਾਂਗੇ ਜੀ।
ਵੇਖੋ ਉਹਨਾਂ ਦਾ ਜਿਹੜਾ ਮੇਨ ਸਿਸਟਮ ਆ, ਸਾਡੇ ਲਾਗੇ ਮੈਨੇਜਰ ਸਾਹਿਬ ਵੀ ਖਲੋਤੇ, ਉਹ ਗਲਤੀ ਮੰਨ ਰਹੇ ਆ। ਉਹਨਾਂ ਨੂੰ ਪਤਾ ਕਿ ਹਾਂ ਗਲਤੀ ਆ ਜਿਹੜੀ ਸਾਡੀ ਦਸਤਾਰ ਹੈ ਬਹੁਤ ਔਖੀ ਮਿਲੀ ਆ, ਬਹੁਤ ਸ਼ਹੀਦੀਆਂ ਦੇਣੀਆਂ ਪਈਆਂ ਕੌਮ ਨੂੰ, ਤੇ ਪਰ ਉਹ ਜਿਹੜੇ ਮੂਰਖ ਇਨਸਾਨ ਹੋ ਸਕਦਾ ਜਿਹੜਾ ਇੱਕ ਬੰਦੇ ਕਰਕੇ ਜਿਹੜੇ ਇੰਨੇ ਬੰਦੇ ਜਿਹੜੇ ਖਰਾਬ ਹੋ ਰਹੇ ਆ।
ਇੰਨਾ ਸਿਸਟਮ ਸਾਰਾ ਜਿਹੜਾ ਵੇਖਣਾ ਪੈ ਰਿਹਾ ਤੇ ਬਹੁਤ ਮਤਲਬ ਗਲਤ ਵਾਲੀ ਗੱਲ ਆ। ਬਾਕੀ ਹੁਣ ਵੀ ਤਾੜਨਾ ਕਰਦੇ ਆ ਕਿ ਜੇ ਅੱਗੇ ਤੋਂ ਕੋਈ ਇਹੋ ਜਿਹੀ ਘਟਨਾ ਹੁੰਦੀ ਆ, ਉਹਨੂੰ ਕੋਈ ਮਾਫ਼ੀ ਨਹੀਂ ਦਿੱਤੀ ਜਾਊਗੀ, ਉਹਨੂੰ ਸਿੱਧਾ ਸੋਧਾ ਲਾਇਆ ਜਾਊਗਾ। ਬਾਅਦ ਚ ਕੋਈ ਨਾ ਕਹੇ ਬਾਅਦ ਚ ਨਿਹੰਗ ਕੁੱਟਦੇ ਆ ਜਾਂ ਸੋਧਾ ਲਾਉਂਦੇ ਆ, ਤੇ ਤੁਸੀਂ ਸੋਧਾ ਲਾਉਣ ਵਾਲੇ ਕੰਮ ਆਪ ਕਰਦੇ ਜੇ, ਕਿਉਂਕਿ ਸਾਡੇ ਦਿਲ ਨੂੰ ਵੀ ਪਤਾ ਵਾ ਕਿ ਕਿੰਨਾ ਸਾਡੇ ਦਿਲ 'ਚ ਮਹਿਸੂਸ ਹੋਣਾ, ਅਸੀਂ ਕਿੱਦਾਂ ਹੱਥ ਬੰਨ੍ਹ ਬੰਨ੍ਹ ਰੱਖੇ ਆ। ਅਸੀਂ ਵੀ ਕੁੱਟਣ ਨੂੰ ਉਹਨੂੰ ਕੁੱਟ ਸਕਦੇ ਸੀ, ਕਿਉਂਕਿ ਉਹਦੇ ਸਿਰ ਤੇ ਵੀ ਦਸਤਾਰ ਸੱਜੀ ਸੀ। ਸਾਨੂੰ ਦਸਤਾਰ ਦੀ ਕਦਰ ਆ ਤੇ ਤਾਂ ਉਹਨੂੰ ਬਖਸ਼ਿਆ ਗਿਆ।
ਪਰ ਮੈਂ ਗੱਲ ਕਰੀਏ ਬਾਬਾ ਜੀ, ਤੁਸੀਂ ਬੜੇ ਵਧਾਈ ਦੇ ਪਾਤਰ ਹੋ, ਤੁਸੀਂ ਬਟਾਲੇ ਤੋਂ ਚੱਲ ਕੇ ਸਪੈਸ਼ਲ ਆਏ ਹੋ। ਅਸੀਂ ਦੇਖਿਆ ਅੰਮ੍ਰਿਤਸਰ ਵਿੱਚ ਬੜੀਆਂ ਜਥੇਬੰਦੀਆਂ ਨੇ, ਸਿੱਖ ਜਥੇਬੰਦੀਆਂ ਨੇ, ਜਦੋਂ ਕਿਤੇ ਕੋਈ ਮਸਲਾ ਹੁੰਦਾ ਜਥੇਬੰਦੀਆਂ ਝੱਟ ਖੜੀਆਂ ਹੋ ਜਾਂਦੀਆਂ ਨੇ, ਝੱਟ ਆ ਕੇ ਕਿਸੇ ਦੇ ਦੁਆਲੇ ਹੋ ਜਾਂਦੀਆਂ ਨੇ। ਅੱਜ ਜਦੋਂ ਖੜਨ ਦੀ ਲੋੜ ਸੀ, ਅੱਜ ਅੱਜ ਭਾਵੇਂ ਬਾਪੂ ਜੀ ਨਹੀਂ ਸੀ ਸਿੱਖ, ਨਹੀਂ ਸੀ ਸਰਦਾਰ, ਪਰ ਸਿਰ ਤੇ ਉੱਤੇ ਪੱਗ ਤੇ ਹੈਗੀ ਕਿ ਨਹੀਂ? ਆਪਾਂ ਪੱਗ ਦੀ ਗੱਲ ਕਰਨੀ ਹੈ, ਨਾ ਕਿ ਮੋਨੇ ਦੀ ਗੱਲ ਕਰਨੀ ਜਾਂ ਕਿਸੇ ਦੀ ਗੱਲ ਕਰਨੀ ਆ, ਠੀਕ ਹੈ ਨਾ? ਅੱਜ ਤੁਸੀਂ ਖੜ ਗਏ ਹੋ, ਤੁਸੀਂ ਬੜੇ ਵਧਾਈ ਦੇ ਪਾਤਰ ਹੋ, ਬਟਾਲੇ ਤੋਂ ਆ ਕੇ ਪਹੁੰਚੇ ਹੋ। ਇੱਥੋਂ ਦੀ ਜਥੇਬੰਦੀਆਂ ਕਿਉਂ ਨਹੀਂ ਪਹੁੰਚੀਆਂ ਅੱਜ?
ਵੇਖੋ, ਹਰ ਇੱਕ ਜਿਹਨੂੰ ਗੁਰੂ ਸਾਹਿਬ ਨੇ ਸੇਵਾ ਲਾਉਣੀ ਉਹ ਹੀ ਪਹੁੰਚ ਸਕਦਾ, ਕੋਈ ਬੰਦਾ ਹੋਰ ਨਹੀਂ ਪਹੁੰਚ ਸਕਦਾ। ਮੈਂ ਵਧਾਈ ਦਾ ਪਾਤਰ ਇਹ ਕਰਕੇ ਕਿ ਆਹ ਵੀਰ ਜਿਹੜਾ ਇਹ ਤਰਨ ਤਾਰਨ ਤੋਂ ਆਇਆ, ਆਹ ਵੀਰ ਵੀ ਆਏ। ਵੇਖੋ, ਅਸੀਂ ਇਕੱਲੇ ਨਹੀਂ, ਇਕੱਲੇ ਕੋਈ ਕੋਈ ਇਨਸਾਨ ਵੀ ਨਹੀਂ ਆ, ਸਾਰੇ ਵੀਰ ਆਏ ਆ।
ਬਿਲਕੁਲ
ਸਾਰੇ ਵੀਰਾਂ ਨੇ ਸਲਾਹ ਕਰਕੇ ਸਵੇਰ ਦੇ ਮਤਲਬ ਵਿਚਾਰੇ ਸਿੰਘ ਲੱਗੇ ਆ ਛੇ ਵਜੇ ਦੇ ਬਜ਼ੁਰਗ ਨੂੰ ਲੱਭਣ ਨੂੰ, ਤੇ ਇਹਨੂੰ ਲੱਭ ਕੇ ਕੀ ਦਸਤਾਰ ਸਜਾ ਕੇ ਜਾਣੀ, ਉਹਦੇ ਮਨ 'ਚ ਨਾ ਕੁਝ ਰਹਿ ਗਏ। ਦਸ਼ਮੇਸ਼ ਤਰਨਾ ਦਰ ਤੋਂ ਸਿੰਘ ਆਏ ਆ, ਬਾਬਾ ਰਤਨਦੇਵ ਸੇਵਾ ਸੁਸਾਇਟੀ ਤੋਂ ਆਏ ਆ, ਮਤਲਬ ਦੂਰੋਂ ਦੂਰੋਂ ਸਿੰਘ ਚੱਲ ਕੇ ਦਮਦਮੀ ਟਕਸਾਲ ਤੋਂ ਸਿੰਘ ਆਏ ਆ। ਸਾਰੇ ਧੰਨਵਾਦ ਅਸੀਂ ਉਹਨਾਂ ਦਾ ਕਰਦੇ ਹਾਂ ਕਿ ਜਿਹੜੇ ਮਤਲਬ ਚਲੋ ਇਹ ਬਜ਼ੁਰਗ ਦੇ ਨਾਲ ਖਲੋਤੇ ਆ। ਹਾਂ, ਉਹਨਾਂ ਦਾ ਕਹਿਣਾ ਇਹ ਵੀ ਸੀ ਕਿ ਇਹ ਬਜ਼ੁਰਗ ਸ਼ਰਾਬ ਪੀਂਦੇ ਸੀ।
ਬਿਲਕੁਲ ਹਾਂ, ਠੀਕ ਹੈ।
ਵੇਖੋ, ਮੈਂ ਮੰਨ ਸਕਦਾ ਬਜ਼ੁਰਗਾਂ ਤੋਂ ਸ਼ਰਾਬ ਪੀਤੀ ਹੋਊਗੀ, ਜੇ ਸ਼ਰਾਬ ਪੀਤੀ ਤੇ ਇਹ ਰੂਲ ਥੋੜਾ ਕੋਈ ਕਿਤੇ ਹੈਗਾ ਕਿ ਕਿਸੇ ਦੀ ਦਸਤਾਰ ਲਾ ਕੇ ਉਹਦਾ ਮੂੰਹ ਸਾਫ਼ ਕਰਾਓ। ਕੋਈ ਕੱਪੜੇ ਨਾਲ ਵੀ ਸਾਫ਼ ਹੋ ਸਕਦਾ, ਉੱਥੇ ਜਿਹੜਾ ਉੱਥੇ ਤਨਖਾਹਾਂ ਤੇ ਸਟਾਫ ਰੱਖਿਆ ਉਹ ਵੀ ਸਾਫ਼ ਕਰ ਸਕਦਾ।
ਪਰ ਕੀ ਲੱਗਦਾ ਨਹੀਂ ਬਾਬਾ ਜੀ, ਬਾਰ-ਬਾਰ ਜਿਵੇਂ ਇਹੋ ਸਵਾਲ ਕਰ ਰਹੇ ਸੀ, ਮੈਂ ਵੀ ਜਥੇਬੰਦੀ ਇੱਕ ਦੋ ਨੂੰ ਫੋਨ ਕੀਤਾ ਸੀ ਵੀ ਆਪਾਂ ਗਾਂਹ ਹੋ ਕੇ ਮਦਦ ਕਰੀਏ, ਅੱਗੇ ਹੈਲਪ ਕਰੀਏ, ਉਹਨੇ ਕਹਿਣਾ ਵੀ ਨਹੀਂ ਗਰੇਵਾਲ ਸਾਹਿਬ ਜੀ, ਇਹ ਜੀ ਸ਼ਰਾਬ ਪੀਤਾ, ਬਾਪੂ ਸ਼ਰਾਬੀ ਆ। ਪਰ ਕੀ ਲੱਗਦਾ ਨਹੀਂ ਆਪਾਂ ਸ਼ਰਾਬੀ ਦੀ ਮਦਦ ਨਹੀਂ ਕਰਨੀ, ਆਪਾਂ ਜਿਹੜੇ ਸਿਰ ਤੇ ਤਾਜ ਆ, ਚਾਹੇ ਪੱਗ ਬੰਨੀ ਆ, ਚਾਹੇ ਮੋਨੇ ਦੇ ਸਿਰ ਤੇ ਆ, ਚਾਹੇ ਸਿੱਖ ਦੇ ਸਿਰ ਤੇ ਆ, ਆਪਾਂ ਉਸ ਪੱਗ ਦਾ ਮਾਨ ਸਨਮਾਨ ਕਰਨਾ, ਆਪਾਂ ਉਸ ਦੀ ਪੱਗ ਦੀ ਰੱਖਿਆ ਕਰਨੀ, ਉਸ ਪੱਗ ਦੀ ਗੱਲ ਕਰਨੀ ਅਸੀਂ।
ਵੇਖੋ, ਇਹ ਜਿਹੜੀ ਦਸਤਾਰ ਆ, ਦਸਤਾਰ ਤੇ ਪੰਜਾਬ ਦੇ ਵਿੱਚ ਵੀ ਕੋਈ ਦਸਤਾਰ ਨਾਲ ਛੇੜਛਾੜ ਕਰੂਗਾ ਤੇ ਉਹਦਾ ਸੋਧਾ ਤੇ ਇਦਾਂ ਹੀ ਲੱਗੂਗਾ ਤੇ ਇਦਾਂ ਹੀ ਕਾਰਵਾਈਆਂ ਹੋਣਗੀਆਂ।
ਬਿਲਕੁਲ
ਅਸੀਂ ਕਹਿੰਦੇ ਆ ਕਿ ਜੇ ਪੰਜਾਬ ਦੇ ਵਿੱਚ ਕੋਈ ਵੀ ਦਸਤਾਰ ਦਾ ਮਸਲਾ ਆਉਂਦਾ, ਸਾਨੂੰ ਦੱਸੋ, ਅਸੀਂ ਕਾਰਵਾਈ ਕਰਾਂਗੇ, ਕੋਈ ਭੇਦਭਾਵ ਨਹੀਂ। ਵੇਖੋ, ਬਜ਼ੁਰਗ ਦੇ ਸਿਰ ਤੇ ਦਸਤਾਰ, ਮੰਨ ਲਓ ਉਹਨੇ ਸ਼ਰਾਬ ਪੀਤੀ, ਪਰ ਦਸਤਾਰ ਤੇ ਉਹ ਬੰਨ੍ਹ ਕੇ ਰੱਖਦਾ ਨਾ ਚੌਵੀ ਘੰਟੇ।
ਬਿਲਕੁਲ
ਕਹਿਣ ਨੂੰ ਤੇ ਸਰਦਾਰ ਹੀ ਆ, ਹੁਣ ਤੁਸੀਂ ਵੀ ਵੇਖੋਗੇ ਤੇ ਕਹਿਣਾ ਸਰਦਾਰ ਬੰਦਾ ਹੀ ਜਾ ਰਿਹਾ।
ਬਿਲਕੁਲ ਬਿਲਕੁਲ। ਤੇ ਮੈਨੂੰ ਦੱਸੋ ਵੀ ਜਿਹੜੇ ਬੰਦੇ ਨੇ ਗਲਤੀ ਕੀਤੀ ਆ, ਜਿਹੜੇ ਬੰਦੇ ਨੇ ਏਡੀ ਵੱਡੀ ਸਜ਼ਾ ਕੀਤੀ, ਬੇਅਦਬੀ ਕੀਤੀ ਆ, ਉਸ ਵੱਲੋਂ ਕੀ ਸਜ਼ਾ, ਕੀ ਮਾਫੀਨਾਮਾ ਕੀਤਾ ਗਿਆ, ਉਸ ਵੱਲੋਂ ਕੀ ਆਪਣੇ ਆਪ ਨੂੰ ਗਲਤੀ ਮੰਨਦਾ ਕਿ ਨਹੀਂ ਮੰਨਦਾ? ਦਰਸ਼ਕਾਂ ਨੂੰ ਜ਼ਰੂਰ ਸਾਂਝਾ ਕਰ ਦਿਓ, ਕੋਈ ਫੋਟੋ ਕੋਈ ਵੀਡੀਓ ਹੈਗੀ ਇਸ ਚੀਜ਼ ਦੀ ਗੱਲਬਾਤ ਦੀ?
ਹਾਂਜੀ, ਉਹ ਸਾਰੀ ਵੀਡੀਓ ਤੁਹਾਨੂੰ ਦੇ ਦਿੱਤੀ ਜਾਊ, ਤੁਸੀਂ ਵਿੱਚ ਲਾ ਲਿਓ, ਕਿਉਂਕਿ ਵੇਖੋ ਅਸੀਂ ਵੀ ਕੋਈ ਰੱਬ ਨਹੀਂ ਹੈਗੇ, ਅਸੀਂ ਵੀ ਇਨਸਾਨ ਆ। ਅਸੀਂ ਤੇ ਜੋ ਸਾਡੀ ਸਿੱਖ ਰਹਿਤ ਮਰਿਆਦਾ ਅਨੁਸਾਰ ਜਿਹੜਾ ਉਹਨੂੰ ਸਜ਼ਾ ਲੱਗਣੀ ਉਹ ਲਾ ਦਿੱਤੀ ਹੈ। ਅਸੀਂ ਉਹਨੂੰ ਇਹ ਕਿਹਾ ਸੀ ਕਿ ਤੁਸੀਂ ਅਕਾਲ ਤਖਤ ਸਾਹਿਬ ਪੇਸ਼ ਹੋ ਪੰਜਾਂ ਪਿਆਰਿਆਂ ਦੇ, ਪੰਜਾਂ ਪਿਆਰਿਆਂ ਦੇ ਪੇਸ਼ ਹੋ ਕੇ ਜੋ ਤੈਨੂੰ ਅਕਾਲ ਤਖਤ ਸਾਹਿਬ ਪੰਜ ਪਿਆਰੇ ਸੇਵਾ ਲਾਉਣਗੇ ਉਹ ਸੇਵਾ ਤੈਨੂੰ ਪੂਰੀ ਕਰਨੀ ਪਊਗੀ। ਉਹਨਾਂ ਤੱਕ ਜਿਹੜਾ ਉਹ ਡਿਊਟੀ ਤੇ ਨਹੀਂ ਕਰ ਸਕਦਾ। ਜਿਹੜੀ ਉਹ ਕੁੜੀ ਸੀ ਉਹ ਵੀ ਉਹਨਾਂ ਤੱਕ ਅਕਾਲ ਤਖਤ ਸਾਹਿਬ ਜਿੰਨਾ ਤੱਕ ਪੇਸ਼ ਨਹੀਂ ਹੁੰਦੀ ਉਹਨਾਂ ਤੱਕ ਮਤਲਬ ਜਿਹੜੀ ਉੱਥੇ ਡਿਊਟੀ ਤੇ ਬਹਾਲ ਨਹੀਂ ਹੋ ਸਕਦੀ।
ਠੀਕ ਹੈ ਜੀ, ਬਹੁਤ ਬਹੁਤ
ਬਾਕੀ ਮੈਨੇਜਰ ਸਾਹਿਬ ਨਾਲ ਆ, ਮੈਨੇਜਰ ਸਾਹਿਬ ਨੇ ਵੀ ਗਲਤੀ ਮੰਨੀ ਆ, ਕਿਉਂਕਿ ਇਹ ਜਿਹੜਾ ਪਹਿਲਾ ਮੈਨੇਜਰ ਸਾਹਿਬ ਸੀ ਉਹ ਹੁਣ ਮਤਲਬ ਇੱਥੇ ਸੁੱਟੀ ਜੈਮ ਲੈ ਗਏ ਆ, ਕਿਉਂਕਿ ਮਸਲਾ ਤੁਹਾਨੂੰ ਪਤਾ ਬਹੁਤ ਜ਼ਿਆਦਾ ਹਾਈਲਾਈਟ ਹੋ ਗਿਆ। ਪਰ ਇਹ ਗੁਰਸਿੱਖ ਬੰਦੇ ਆ, ਇਹਨਾਂ ਨੇ ਬਹੁਤ ਸਾਡਾ ਸਾਥ ਦਿੱਤਾ ਵਾ। ਇਹਨਾਂ ਵੀ ਕਿਹਾ ਕਿ ਮੇਰੇ ਕੋਲ ਗਲਤੀ ਹੋਈ ਆ ਕਿ ਮਤਲਬ ਜਿਹੜਾ
ਬਿਲਕੁਲ ਮੈਨੇਜਰ ਸਾਹਿਬ, ਤੁਸੀਂ ਵੀ ਗਾੜੀ ਆ ਜਾਓ, ਤੁਸੀਂ ਆਪਣਾ ਪੱਖ ਰੱਖੋ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡਾ ਜਿਹੜੇ ਪਹਿਲੇ ਸੀ, ਕੀ ਨਾਂ ਸੀ ਉਹਨਾਂ ਦਾ?
ਅਜੇ ਕੁਮਾਰ ਜੀ।
ਅਜੇ ਕੁਮਾਰ। ਮੇਰੀ ਵੀ ਫੋਨ ਤੇ ਉਹਨਾਂ ਗੱਲ ਹੋਈ ਸੀ, ਉਹ ਇਹ ਕਹਿ ਰਹੇ ਸੀ ਵੀ ਕੁੜੀ ਨੇ ਜਿਹੜੀ ਆ ਵੀਡੀਓ ਵਾਇਰਲ ਕਰਤੀਆਂ ਵਾ, ਫੋਟੋਆਂ ਵਾਇਰਲ ਕਰਤੀਆਂ ਵਾ, ਇਸ ਕਰਕੇ ਅਸੀਂ ਇਹਨੂੰ ਕੱਢ ਰਹੇ ਹਾਂ। ਹੁਣ ਮੈਨੂੰ ਦੱਸੋ ਵੀ ਕੁੜੀ ਨੂੰ ਜਿਹੜੀ ਲਵਲੀ ਸਾਡੀ ਭੈਣ ਆ, ਨੌਕਰੀ ਤੇ ਵਾਪਸ ਬਹਾਲ ਕਰਤਾ ਕਿ ਨਹੀਂ ਕਰਤਾ, ਕਿ ਜਾਂ ਹਜੇ ਵੀ ਸਸਪੈਂਡ ਹੈ?
ਇਹ ਲੜਕੀ ਨੂੰ ਬਹਾਲ ਕਰ ਦਿੱਤਾ ਗਿਆ ਜੀ। ਦੇਖੋ, ਇਹ ਤੇ ਬਹੁਤ ਮੰਦਭਾਗੀ ਸੀ ਘਟਨਾ ਜਿਹੜੀ ਹੋਈ ਸੀ। ਮੇਰੇ ਸੀਨੀਅਰ ਪਹਿਲਾਂ ਸਰਦਾਰ ਅਜੇ ਕੁਮਾਰ ਜੀ ਸੀ। ਮੈਂ ਇੱਕ ਤਰੀਕ ਤੋਂ ਜੁਆਇਨ ਕੀਤਾ ਹੋਇਆ ਇੱਧਰ, ਹੁਣ ਮੈਂ ਆਣ ਕੇ ਸਾਰਾ ਚਾਰਜ ਸਾਂਭਿਆ ਹੁਣ, ਤੇ ਮੈਂ ਦੇਖਿਆ ਗਿਆ ਤੇ ਮੈਨੂੰ ਜੋ ਇਹ ਮਿਲੀ ਹੈ, ਮੈਨੂੰ ਬਹੁਤ ਮੰਦਭਾਗੀ ਮਿਲੀ ਹੈ ਖਬਰ ਵੀ ਇਹ ਜਿਹੜੀ ਆ ਮੈਂ ਉਸ ਲੜਕੇ ਕੋਲ ਮਾਫੀ ਮੰਗਵਾਈ ਗਈ ਹੈ ਔਰ ਜਿੰਨੀਆਂ ਜਥੇਬੰਦੀਆਂ ਨੇ ਸਾਰੀਆਂ ਨਾਲ ਖੜ ਕੇ ਉਹਦੇ ਕੋਲ ਮਾਫੀ ਮੰਗਵਾਈ ਹੈ ਔਰ ਬਾਪੂ ਜੀ ਨੂੰ ਜੋ ਦਸਤਾਰ ਸੀ ਉਹਨਾਂ ਦੀ ਲਾਹੀ ਗਈ ਸੀ, ਉਹ ਦੁਬਾਰਾ ਅੱਜ ਸਜਾਈ ਗਈ ਹੈ ਕਿ ਉਹ ਇੱਕ ਸਿੱਖੀ ਆਪਾਂ ਬਹੁਤ ਮੁਸ਼ਕਲ ਲਈ ਹੋਈ ਹੈ ਸਿੱਖੀ, ਜੋ ਉਹਨਾਂ ਦੇ ਸਿਰ ਤੇ ਅੱਜ ਤਾਜ ਹੈ ਉਹ ਸਜਾਇਆ ਗਿਆ ਹੈ।
ਠੀਕ ਹੈ ਜੀ, ਅਸੀਂ ਬਾਬਾ ਜੀ ਬਾਬਾ ਜੀ ਨਾਲ ਲਵਲੀ ਭਾਈ।
ਤੇ ਲਵਲੀ, ਹਾਂ, ਮੈਂ ਭੈਣ ਮੇਰੀ ਲਵਲੀ ਮੈਡਮ ਹੈ, ਜਿਹੜੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ, ਉਹਨਾਂ ਨੂੰ ਮੈਂ ਦੁਬਾਰਾ ਡਿਊਟੀ ਤੇ ਬੁਲਾਵਾਂਗਾ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਜੋ ਉਹਨੂੰ ਸਜ਼ਾ ਲੜਕੇ ਨੂੰ ਮੈਂ ਦਿੱਤੀ ਗਈ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਬਾ ਜੀ ਨਾਲ ਗੱਲ ਕਰਦੇ ਹਾਂ ਕਿਉਂਕਿ ਬਾਬਾ ਜੀ ਦਾ ਮੇਨ ਅਹਿਮ ਮੁੱਦਾ ਸੀ, ਅਹਿਮ ਗੱਲ ਬਾਬਾ ਜੀ ਦੇ। ਬਾਬਾ ਜੀ ਖੜੇ ਹੋ ਜਾਓ ਥੋੜ੍ਹਾ ਜਿਹਾ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਪੱਗ ਦੀ ਤੁਹਾਡੇ ਕੋਲ ਉਹਨਾਂ ਨੇ ਬੇਅਦਬੀ ਕਰਾਈ ਸੀ, ਤਾਂ ਐਸੇ ਪੱਗ ਨਾਲ ਜਿਹੜਾ ਕਿ ਉੱਥੇ ਬਾਥਰੂਮ ਸਾਫ਼ ਕਰਾਇਆ ਗਿਆ ਸੀ, ਅੱਜ ਨਿਹੰਗ ਜਥੇਬੰਦੀਆਂ ਸਾਡਾ ਵਰੁਣ ਭਰਾ ਖਾਸ ਕਰਕੇ ਤੇ ਹੋਰ ਜਥੇਬੰਦੀਆਂ ਪਹੁੰਚੀਆਂ ਨੇ, ਤੁਹਾਨੂੰ ਫਿਰ ਤੋਂ ਪਗੜੀ ਬੰਨ੍ਹ ਕੇ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ, ਕੀ ਕਹਿਣਾ ਚਾਹੋਗੇ? ਹੁਣ ਤੁਹਾਨੂੰ ਜਿਹੜਾ ਦੁੱਖ ਲੱਗਾ ਸੀ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੁਣ?
ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਰੋਣਾ ਨਹੀਂ ਬਾਪੂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਬਿਲਕੁਲ ਜੀ, ਅੱਖਾਂ ਭਰੀਆਂ ਬਾਪੂ ਦੀਆਂ, ਤੁਸੀਂ ਦੇਖ ਸਕਦੇ ਹੋ ਬਾਪੂ ਦੀ ਅੱਖਾਂ 'ਚੋਂ ਪਾਣੀ ਆ ਗਿਆ। ਇਹ ਬਾਪੂ ਜੀ ਦੇ ਖੁਸ਼ੀ ਦੇ ਅੱਥਰੂ ਨੇ ਮੈਨੂੰ ਲੱਗਦਾ। ਪਹਿਲਾਂ ਦੁੱਖ ਬਹੁਤ ਭੁੱਲਿਆ ਬਾਪੂ ਜੀ ਨੇ, ਪਰ ਹੁਣ ਕਿਤੇ ਕਹਿੰਦੇ ਦੁੱਖ ਜਿਹੜਾ ਚੱਲ ਗਿਆ ਬਾਪੂ ਜੀ ਦਾ। ਬਾਪੂ ਜੀ ਹੁਣ ਰੋਣਾ ਨਹੀਂ ਆ, ਕੰਬਣਾ ਨਹੀਂ ਆ। ਕਿਉਂ ਤੁਸੀਂ ਕੰਬਦੇ ਹੋ? ਕੰਬਣਾ ਨਹੀਂ ਆ। ਵੇਖੋ ਇੰਨੇ ਜਥੇਬੰਦੀਆਂ ਨਹੀਂ, ਨਹੀਂ ਰੋਣਾ ਨਹੀਂ ਆ। ਵੇਖੋ ਤੁਸੀਂ ਦੇਖ ਸਕਦੇ ਹੋ ਬਾਪੂ ਜੀ ਕੰਬ ਹੀ ਜਾ ਰਹੇ ਨੇ। ਬਾਪੂ ਕੰਬਦੇ ਹੋ ਪਲੀਜ਼, ਕੰਬੋ ਨਾ, ਅੱਖਾਂ 'ਚੋਂ ਅੱਥਰੂ ਆ ਰਹੇ ਨੇ। ਬਿਲਕੁਲ ਹੌਸਲਾ ਬਾਪੂ, ਵੇਖੋ ਵੇਖੋ ਇੰਨੇ ਜਥੇਬੰਦੀਆਂ ਰੱਖੀਆਂ, ਕਿਉਂ ਇਹਨੇ ਕਿਉਂ ਕੰਬਦੇ ਹੋ? ਤੇ ਬਾਪੂ ਸਭ ਤੋਂ ਵੱਡੀ ਦੂਸਰੀ ਗੱਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਨੀ ਆ, ਸਾਨੂੰ ਵੀ ਪਤਾ ਲੱਗਾ ਵੀ ਤੁਸੀਂ ਸ਼ਰਾਬ ਪੀਂਦੇ ਹੋ। ਅੱਜ ਤੋਂ ਬਾਅਦ ਜਥੇਬੰਦੀਆਂ ਸਾਰੀਆਂ ਤੁਹਾਡੇ ਹਾਜ਼ਰੀ ਵਿੱਚ ਨੇ, ਇੱਕ ਸਾਡੇ ਕੈਮਰੇ ਸਾਹਮਣੇ ਤੁਸੀਂ ਅੱਜ ਸਹੁੰ ਖਾਓ ਕਿ ਅੱਜ ਤੋਂ ਬਾਅਦ ਸ਼ਰਾਬ ਨੂੰ ਹੱਥ ਨਹੀਂ ਲਾਉਣਾ। ਵੇਖੋ ਅੱਜ ਭੈਣ ਭਰਾ ਖੜੇ, ਤੁਹਾਡੇ ਬੱਚੇ ਖੜੇ ਨੇ, ਜਥੇਬੰਦੀ ਖੜੀਆਂ ਨੇ, ਤੁਹਾਨੂੰ ਪੂਰਾ ਮਾਨ ਸਨਮਾਨ ਕੀਤਾ ਗਿਆ। ਜੇਕਰ ਤੁਹਾਡਾ ਹੋਇਆ ਇਸ ਕੁਝ ਆ, ਸ਼ਰਾਬ ਤੋਂ ਵੀ ਤੋਬਾ ਕਰ ਦਿਓ ਵੀ ਸ਼ਰਾਬ ਨਹੀਂ ਪੀਣੀ ਅੱਜ ਤੋਂ। ਬੋਲ ਕੇ ਮਨ ਬੋਲ ਕੇ ਸੋਚੋ,
ਨਹੀਂ ਪੀਣੀ ਸ਼ਰਾਬ ਬਸ।
ਨਹੀਂ ਪੀਣੀ?
ਨਹੀਂ।
ਹੱਥ ਜੋੜ ਕੇ ਕਹਿ ਦੋ ਸੰਗਤਾਂ ਨੂੰ ਕਰੀ
ਸਾਰੇ ਅੱਗੇ ਮੈਂ ਹੱਥ ਜੋੜਾਂ, ਨਹੀਂ ਪੀਣੀ।
ਨਹੀਂ ਪੀਣੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਨਿਹਾਲ, ਸਤਿ ਸ੍ਰੀ ਅਕਾਲ। ਵਰੁਣ ਜੀ, ਕਿਸ ਤਰ੍ਹਾਂ ਦੇਖਦੇ ਹੋ, ਪੂਰਾ ਹੋ ਗਿਆ ਮਨ 'ਚ ਜਿਹੜਾ ਤੁਸੀਂ ਸ਼ੁਰੂ ਕੀਤਾ ਸੀ ਪ੍ਰਣ ਬਾਪੂ ਨੂੰ ਇਨਸਾਫ ਦਿਵਾਉਣ ਦਾ, ਇਨਸਾਫ ਮਿਲ ਗਿਆ ਕਿ ਨਹੀਂ ਮਿਲ ਗਿਆ? ਕਿ ਸਾਂਝਾ ਕਰੋ।
ਦੇਖੋ ਜੀ, ਮੈਂ ਤੇ ਸਿੱਖ ਜਥੇਬੰਦੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਸਾਨੂੰ ਮੇਨ ਗੱਲ ਇਹ ਸੀ ਕਿ ਜੋ ਬਾਪੂ ਦਾ ਅੰਦਰੋਂ ਦਿਲ ਟੁੱਟਾ ਨਾ, ਉਹਦੀ ਭਰਵਾਈ ਕੀਤੀ ਜਾਵੇ, ਠੀਕ ਹੈ ਨਾ। ਲੇਕਿਨ ਇੱਥੇ ਮੈਂ ਤਾਂ ਸੀਰੀਅਸਲੀ ਕਹਿ ਰਿਹਾ ਵਾਂ, ਇਹ ਵਧਾਈ ਦੇ ਪਾਤਰ ਨੇ। ਮੈਂ ਬਹੁਤ ਖੁਸ਼ੀ ਅੱਜ ਹੋਈ ਆ ਕਿ ਸਿੱਖ ਜਥੇਬੰਦੀਆਂ ਅੱਗੇ ਆਈਆਂ, ਬਾਪੂ ਜੀ ਦੇ ਦਸਤਾਰ ਵੀ ਉਹਨਾਂ ਨੇ ਸਜਾਤੀ ਆ ਤੇ ਉਹਨਾਂ ਦਾ ਜੋ ਮਾਨ ਸਨਮਾਨ ਸੀ ਉਹਨਾਂ ਨੂੰ ਮੁੜ ਮਿਲ ਗਿਆ।
ਠੀਕ ਹੈ ਜੀ। ਬਾਬਾ ਰਤਨ ਨਾਲ ਵੀ ਗੱਲ ਕਰਦੇ ਹਾਂ। ਬਾਬਾ ਜੀ, ਤੁਸੀਂ ਵੀ ਤਰਨਤਾਰਨ ਤੋਂ ਤੁਸੀਂ ਆਏ ਹੋ, ਹਮੇਸ਼ਾ ਅਸੀਂ ਦੇਖਦੇ ਹਾਂ ਤੁਸੀਂ ਲੋੜਵੰਦਾਂ ਦਾ ਇਹ ਸੇਵਾ ਕਰਦੇ ਹੋ, ਜਿੱਥੇ ਕਿਸੇ ਦਾ ਭਲਾ ਹੋਣਾ ਕਿਸੇ ਜੀਅ ਨੂੰ ਲੈ ਕੇ ਜਾਂਦੇ ਹੋ, ਰੱਬੀ ਰੂਹ ਤੁਸੀਂ ਲੈ ਕੇ ਜਾਂਦੇ ਹੋ। ਅੱਜ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਅੱਜ ਭਰਾ ਸਾਡੇ ਖੜੇ ਨੇ, ਜਥੇਬੰਦੀ ਖੜੀਆਂ ਨੇ, ਕੀ ਕਹਿਣਾ ਚਾਹੋਗੇ ਅੱਜ?
ਆ ਸੰਗਤ ਜੀ, ਆ ਜਿੱਦਾਂ ਤੁਸੀਂ ਵੇਖਿਆ ਸੀ, ਆ ਮੇਰੇ ਜਗਰੂਪ ਵੀਰੇ ਨੇ ਤੁਹਾਨੂੰ ਅ, ਬਿਆਨ ਵੀ ਕੀਤਾ ਸੀਗਾ ਕਿ ਬਜ਼ੁਰਗ ਬਾਪੂ ਦੀ ਦਸਤਾਰ ਲੁਹਾਈ ਗਈ ਪਹਿਲਾਂ ਪਹਿਲਾਂ ਤੇ ਉਹ ਨੀਚ ਹਰਕਤ ਸੀਗੀ। ਉਸ ਤੋਂ ਬਾਅਦ ਦਸਤ ਉਸੇ ਦਸਤਾਰ ਨਾਲ ਉਹਦਾ ਜਿਹੜਾ ਮੂਤਰ ਸੀਗਾ ਮਲ, ਉਹ ਸਾਫ਼ ਕਰਾਇਆ ਗਿਆ। ਮਤਲਬ ਇਸ ਤੋਂ ਘਿਨਾਉਣੀ ਹਰਕਤ ਕੋਈ ਹੋ ਹੀ ਨਹੀਂ ਸਕਦੀ। ਪਰ ਫਿਰ ਵੀ ਮੈਂ ਅ, ਇਸ ਭੈਣ ਦਾ ਧੰਨਵਾਦ ਕਰਦਾ ਵਾਂ। ਚਲੋ ਕਮਿਊਨਿਟੀਆਂ ਬਣੀਆਂ ਵਾਂ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਰੀ ਭਾਈ ਭਾਈ, ਠੀਕ ਹੈ ਜੀ। ਪਰ ਇਸ ਭੈਣ ਨੇ ਉਹਦੀ ਇੱਕ ਉਦਾਹਰਨ ਵੀ ਦਿੱਤੀ ਆ। ਅੱਜ ਉੱਥੇ ਜਿਹੜੇ ਬੰਦੇ ਸੀਗੇ ਸਟਾਫ ਦੇ ਵਿੱਚ, ਪਤਾ ਨਹੀਂ ਕਿੰਨੇ ਬੰਦੇ ਸੀ ਜਿਨ੍ਹਾਂ ਸਾਹਮਣੇ ਹਰਕਤ ਹੋਈ, ਉਹਨਾਂ ਵੱਲੋਂ ਅ, ਕੋਈ ਆਵਾਜ਼ ਨਹੀਂ ਉਠਾਈ ਗਈ। ਇੱਕ ਔਰਤ ਹੋ ਕੇ ਇਹਨੇ ਨਾਰੀ ਸ਼ਕਤੀ ਦਾ ਅੱਜ ਭ- ਭੈਣ ਨੇ ਆਪਾਂ ਨੂੰ ਅ, ਪੂਰਾ ਇੱਕ ਉਦਾਹਰਨ ਦਿੱਤੀ ਆ। ਇਸ ਭੈਣ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਅੱਜ ਕੱਲ੍ਹ ਲੋਕ ਕਹਿ ਦਿੰਦੇ ਆ ਕਿ ਹਿੰਦੂ ਐਂ ਆ, ਸਿੱਖ ਐਂ ਆ, ਪਰ ਇਸ ਭੈਣ ਨੇ, ਚਲੋ ਮਾੜਾ ਬਹੁਤ ਹੋਇਆ, ਪਰ ਉਹਦੇ ਵਿੱਚੋਂ ਸਾਨੂੰ ਕੋਈ ਚੰਗਾ ਵੀ ਮਿਲਿਆ ਅੱਜ ਕਿ ਇਸ ਭੈਣ ਨੇ ਹਿੰਦੂ ਸਿੱਖ ਏਕਤਾ ਦੀ ਇੱਕ ਮਿਸਾਲ ਦਿੱਤੀ ਆ।
ਕਿਸ ਤਰ੍ਹਾਂ ਦੇ ਬਾਬਾ ਰਤਨ ਜੀ ਆਪਣੀ ਨੌਕਰੀ ਦਾਅ ਤੇ ਲਾਤੀ ਆ, ਭੈਣ ਨੂੰ ਭਾਵੇਂ ਰੋਟੀ ਦੀ ਫਿਕਰ ਨਹੀਂ ਸੀ, ਬਾਲ ਬੱਚਿਆਂ ਦੀ ਫਿਕਰ ਨਹੀਂ ਸੀ, ਨੌਕਰੀ ਦੇ ਲਾ ਦਾਅ ਤੇ ਲਾਤੀ ਸੀ, ਨੌਕਰੀ ਕੱਢ ਵੀ ਦਿੱਤੀ ਗਈ ਸੀ। ਤੇ ਭੈਣ ਦਾ ਕਹਿਣਾ ਭਾਵੇਂ ਨੌਕਰੀ ਚੱਲ ਗਈ ਕੋਈ ਗੱਲ ਨਹੀਂ ਆ। ਕਹਿੰਦੇ ਗੁਰੂ ਸਾਹਿਬ ਨੇ ਆਪਣੇ ਪਰਿਵਾਰ ਵਾਰਤਾ, ਆਪਣੇ ਬਾਲ ਬੱਚੇ ਵਾਰ ਦਿੱਤੇ ਪਗੜੀ ਕਰਕੇ, ਭਾਵੇਂ ਹਿੰਦੂ ਧਰਮ ਦੀ ਰਹਿਣ ਵਾਲੀ ਆ, ਖਾਸ ਕਰਕੇ ਸਾਡਾ ਵਰੁਣ ਭਰਾ ਉਹ ਵੀ ਹਿੰਦੂ ਧਰਮ ਦਾ ਵਾ, ਇਹ ਦੋਵੇਂ ਆ ਕੇ ਖੜ ਗਏ ਨੇ ਆ ਕੇ, ਭਾਵੇਂ ਸਾਡੀਆਂ ਜਥੇਬੰਦੀਆਂ ਨਹੀਂ ਖੜੀਆਂ ਆ ਕੇ, ਲੋਕ ਨਹੀਂ ਖੜੇ ਆ ਕੇ ਸਿੱਖ ਜਥੇਬੰਦੀਆਂ, ਪਰ ਇਹ ਦੋਵੇਂ ਭੈਣ ਭਰਾ ਬੜੀ ਸ਼ਾਬਾਸ਼ ਨੇ, ਬੜੀ ਹਿੰਮਤ ਦੇ ਲਾਇਕ ਨੇ, ਇਹਨਾਂ ਕੇ ਪੂਰਾ ਸਟੈਂਡ ਲਿਆ ਕੇ।
ਇਹ ਭੈਣ ਉਸ ਟਾਈਮ ਭੁੱਲ ਗਈ ਸੀ ਕਿ ਮੈਂ ਉੱਥੇ ਨੌਕਰੀ ਕਰਦੀ ਹਾਂ। ਇਸ ਭੈਣ ਨੂੰ ਭੁੱਲ ਗਿਆ ਸੀਗਾ ਕਿ ਮੇਰਾ ਸਿਰ ਤੇ ਸਾਈਂ ਨਹੀਂ ਹੈਗਾ, ਮੇਰਾ ਇਹੋ ਕੀਤਾ ਵਾ, ਇੱਥੋਂ ਮੈਂ ਆਪਣੇ ਬੱਚੇ ਪਾਲਦੀ ਹਾਂ। ਇਸ ਭੈਣ ਨੂੰ ਸਿਰਫ ਤੇ ਸਿਰਫ ਇੱਕ ਫੋਕਸ ਸੀਗਾ ਕਿ ਬਾਪੂ ਮੇਰੇ ਪਿਓ ਦੀ ਬੇਅਦਬੀ ਹੋਈ ਆ। ਇਹਨੇ ਇੱਕ ਬਾਪੂ ਨਹੀਂ ਮੰਨਿਆ, ਇਹਨੇ ਮੰਨਿਆ ਕਿ ਮੇਰੇ ਪਿਓ ਦੀ ਬੇਅਦਬੀ ਹੋਈ ਆ, ਵੀ ਜੇਕਰ ਅ, ਮੇਰੀ ਇੱਜ਼ਤ ਹੈਗੀ ਆ ਤੇ ਫੇਰ ਹੀ ਮੇਰੇ ਨਾਲ ਜਿਹੜਾ ਕੰਮ ਵਾ ਕੀਤਾ ਫੇਰ ਹੀ ਮੈਨੂੰ ਸ਼ੋਭਾ ਦਿੰਦਾ ਵਾ। ਜੇ ਮੇਰੀ ਰਿਸਪੈਕਟ ਨਹੀਂ ਹੈਗੀ, ਮੇਰੇ ਪਿਓ ਦੀ ਰਿਸਪੈਕਟ ਨਹੀਂ ਹੈਗੀ, ਤੇ ਸਾਡਾ ਜਿਹੜਾ ਕੋਈ ਵੀ ਕੀਤਾ ਉਹ ਸਾਨੂੰ ਸ਼ੋਭਾ ਨਹੀਂ ਦਿੰਦਾ। ਭਾਜੀ ਅੱਜ ਕੱਲ੍ਹ ਹਰ ਕੋਈ ਅ, ਇੱਜ਼ਤ ਵੇਖ ਕੇ ਕਹਿੰਦੇ ਨਾ ਇੱਜ਼ਤ ਛਿੱਕੇ ਤੇ ਟੰਗ ਦਿੰਦੇ ਆ ਹਨਾ, ਪਰ ਸਾਰੇ ਲੋਕ ਐਵੇਂ ਦੇ ਨਹੀਂ ਹੈਗੇ। ਇਸ ਭੈਣ ਨੇ ਇੱਕ ਅ, ਮਿਸਾਲ ਦਿੱਤੀ ਆ ਕਿ ਜੇਕਰ ਸਾਡਾ ਇਮਾਨ ਵਾ, ਸਾਡੀ ਇੱਜ਼ਤ ਵਾ, ਸਾਡੀ ਰਿਸਪੈਕਟ ਵਾ, ਤੇ ਤਾਂ ਹੀ ਸਭ ਕੁਝ ਆ, ਉੱਦਾਂ ਕੁਝ ਨਹੀਂ ਆ। ਹਾਂਜੀ,
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਜਥੇਬੰਦੀਆਂ ਖੜ ਗਈਆਂ ਨੇ ਆ ਕੇ, ਤੇ ਉਹਨਾਂ ਦਾ ਅਸੀਂ ਧੰਨਵਾਦ ਵੀ ਕਰਦੇ ਹਾਂ ਸਾਰਿਆਂ ਦਾ। ਬੜੀ ਵੱਡੀ ਅੱਜ ਸੇਵਾ ਲੁੱਟੀ ਗਈ ਇਹਨਾਂ ਵੱਲੋਂ, ਬੜਾ ਵੱਡਾ ਅਹਿਮ ਕੰਮ ਕੀਤਾ ਗਿਆ, ਕਿਉਂਕਿ ਜਿੱਥੇ ਗੱਲ ਕਰੀਏ ਬੇਅਦਬੀ ਦੀ ਗੱਲ ਕਰੀਏ, ਸਾਡੀ ਪਗੜੀ ਦੀ ਗੱਲ ਕਰੀਏ, ਜਦੋਂ ਪੱਗ ਪੱਗ ਦੀ ਗੱਲ ਆਉਂਦੀ ਹੈ ਨਾ, ਉਦੋਂ ਹਰ ਕਿਸੇ ਦਾ ਜਿਹੜਾ ਖੂਨ ਜਿਹੜਾ ਖੌਲਦਾ ਵਾ। ਵਾਲਮੀਕ ਭਾਈਚਾਰੇ ਤੋਂ ਬੜੇ ਨਾਲ ਨੇ ਸਾਡੇ ਵੀਰ ਜੀ। ਤੁਹਾਨੂੰ ਜਦੋਂ ਪਤਾ ਲੱਗਾ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਤੁਸੀਂ ਕਾਰਵਾਈ ਕੀਤੀ ਜਾਵੇ?
ਹਾਂਜੀ, ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਅਮਨਦੀਪ ਸਿੰਘ, ਪਿੰਡ ਤਾਬੋਵਾਲੀ, ਵਾਈਸ ਪ੍ਰੈਜ਼ੀਡੈਂਟ ਲਵ ਕੁਸ਼ ਸੈਨਾ। ਜਦੋਂ ਮੈਂ ਲਵਲੀ ਭੈਣ ਦੇ Facebook ਤੇ ਇਹ ਵੀਡੀਓ ਵਾਇਰਲ ਹੁੰਦੀ ਵੇਖੀ, ਮੈਂ ਲਵਲੀ ਭੈਣ ਦਾ ਮੀਡੀਆ, ਜਿਨ੍ਹਾਂ ਨੇ ਮੀਡੀਆ ਤੋਂ ਇਹਨਾਂ ਨੇ ਪਵਾਈ ਸੀ ਵੀਡੀਓ, ਉਹਨਾਂ ਦਾ ਹੀ ਨੰਬਰ ਮਿਲਿਆ ਮੈਨੂੰ। ਮੈਨੂੰ ਉਹਨਾਂ ਨੇ ਲਵਲੀ ਭੈਣ ਦਾ ਨੰਬਰ ਦਿੱਤਾ। ਮੈਂ ਰਾਤ ਗਿਆਰਾਂ ਵਜੇ ਇਹਨਾਂ ਨੂੰ ਕਾਲ ਕੀਤੀ। ਮੈਂ ਕਿਹਾ ਮੈਡਮ ਇਹ ਕਿੱਥੋਂ ਦੀ ਖਬਰ ਆ? ਇਹਨਾਂ ਨੇ ਮੈਨੂੰ ਦੱਸਿਆ ਵੀ ਆਪਣੇ ਅੰਮ੍ਰਿਤਸਰ ਦੀ ਆ। ਇਹਨਾਂ ਨੂੰ ਮੈਂ ਦੱਸਿਆ ਵੀ ਮੈਂ ਅੰਮ੍ਰਿਤਸਰ ਤੋਂ ਹੀ ਆ, ਤੁਸੀਂ ਮੈਨੂੰ ਬੇਫਿਕਰੇ ਹੋ ਕੇ ਦੱਸੋ। ਇਹਨਾਂ ਨੇ ਮੈਨੂੰ ਕਿਹਾ ਵੀ ਮੈਂ ਛੇ ਵਜੇ ਤੜਕੇ ਡਿਊਟੀ ਤੇ ਆ ਜਾਂਦੀ ਆ। ਮੈਂ ਇਹਨਾਂ ਨੂੰ ਰਾਤ ਗਿਆਰਾਂ ਬਾਰਾਂ ਵਜੇ ਤੱਕ ਮੇਰੇ ਨਾਲ ਗੱਲ ਕਰਦੇ ਰਹੇ ਆ। ਸਾਰੀ ਇਹਨਾਂ ਕੋਲ ਘਟਨਾ ਸੁਣ ਕੇ ਮੈਂ ਆਪਣੇ ਗੁਰਦੁਆਰੇ ਸਾਡੇ ਪਾਠੀ ਸਿੰਘ ਨੇ ਬਾਬਾ ਜੀ, ਇਹ ਕੀ ਨਾਂ ਸੀ ਬਾਬਾ ਜੀ, ਹਾਂਜੀ, ਤੇ ਇਹਨਾਂ ਨਾਲ ਮੈਂ ਗੱਲ ਕੀਤੀ। ਮੈਂ ਬਾਬਾ ਜੀ ਆਹ ਦਸਤਾਰ ਦੀ ਬੇਅਦਬੀ ਹੋਈ ਆ, ਤੁਸੀਂ ਮੇਰੇ ਨਾਲ ਚੱਲਣਾ ਆ, ਕਿਉਂਕਿ ਕਹਿੰਦੇ ਵੀ ਸਭ ਸਾਥ ਚੱਲ ਕੇ ਚੱਲੇ ਤੇ ਫੇਰ ਹੀ ਏਕਤਾ ਹੁੰਦੀ ਆ। ਇਹਨਾਂ ਨੇ ਮੇਰੀ ਇੱਕ ਨਹੀਂ ਮੋੜੀ, ਇਹਨਾਂ ਦਾ ਮੈਂ ਵੀ ਬਹੁਤ ਧੰਨਵਾਦ ਕਰਦਾ। ਇਹਨਾਂ ਨੇ ਮੈਂ ਆਪਾਂ ਤੜਕੇ ਇਹਨਾਂ ਦੇ ਜਿੱਥੇ ਮੈਡਮ ਡਿਊਟੀ ਕਰਦੇ ਨੇ, ਮੈਡਮ ਲਵਲੀ ਜੀ, ਉੱਥੇ ਆਪਾਂ ਗਏ ਤੇ ਉਹਨਾਂ ਨੇ ਸਾਨੂੰ ਮਤਲਬ ਵੀ ਬਾਪੂ ਜੀ ਦਾ ਐਡਰੈਸ ਦਿੱਤਾ। ਅਸੀਂ ਬਾਪੂ ਜੀ ਦੇ ਘਰ ਰਾ- ਅਹ ਤੜਕੇ ਨੌ ਵਜੇ ਦੇ ਗਏ ਆ। ਤੜਕੇ ਨੌ ਵਜੇ ਦੇ ਜਾਣ ਦੇ ਬਾਵਜੂਦ ਵੀ ਸਾਨੂੰ ਬਾਪੂ ਜੀ ਨਹੀਂ ਮਿਲੇ। ਠੀਕ ਹੈ ਜੀ। ਉਹਨਾਂ ਦੇ ਘਰੋਂ ਆਪਾਂ ਮਤਲਬ ਕਿ ਬੈਠ ਕੇ ਫਿਰ ਸਾਨੂੰ ਬਾਬਾ ਜੀ ਦੇ ਕੋਲ ਕੀਤੀ, ਬਾਬਾ ਜੀ ਦੇ ਕੋਲ ਗਏ ਆਪਾਂ। ਫਿਰ ਆਪਾਂ ਨੂੰ ਜਿਨ੍ਹਾਂ ਨੇ ਇਹ ਬੇਅਦਬੀ ਕੀਤੀ ਸੀ ਪੱਗ ਦੀ, ਉਹ ਮਿਲੇ, ਉਹਨਾਂ ਨੂੰ ਉੱਥੇ ਮਾਫੀ ਮਤਲਬ ਵੀ ਪੰਜ ਪਿਆਰਿਆਂ ਦੇ ਕਹਿੰਦੇ ਮਾਫੀ ਮੰਗਦੇ ਆ ਸ੍ਰੀ ਹਰਿਮੰਦਰ ਸਾਹਿਬ। ਉਹਨਾਂ ਨੇ ਇਸ ਕਰਕੇ ਸਾਨੂੰ ਮਤਲਬ ਕਿ ਇੱਥੇ ਆਣ ਕੇ ਸ਼ਾਮ ਨੂੰ ਬਾਪੂ ਜੀ ਮਿਲੇ, ਇਹਨਾਂ ਦੇ ਪੱਗ ਸਜਾਈ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ।
ਬਹੁਤ ਬਹੁਤ ਧੰਨਵਾਦ ਜੀ। ਸਾਰੇ ਜਥੇਬੰਦੀਆਂ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੜਾ ਅਹਿਮ ਤੇ ਰੋਲ ਨਿਭਾਇਆ, ਖਾਸ ਕਰਕੇ ਸਾਡੀਆਂ ਸਿੱਖ ਜਥੇਬੰਦੀਆਂ, ਸਾਡਾ ਵਰੁਣ ਭਰਾ, ਲਵਲੀ ਭੈਣ ਸਾਡੀ ਜਿਹੜੀ ਵਧਾਈ ਦੇ ਪਾਤਰ ਨੇ। ਇਸ ਕਰਕੇ ਸਾਡਾ ਸੰਗਤ ਨੂੰ ਖਾਸ ਕਰਕੇ ਅਪੀਲ ਆ ਭਾਈ, ਜਦੋਂ ਵੀ ਕਿਤੇ ਇਸ ਤਰ੍ਹਾਂ ਦਾ ਕੋਈ ਮਾਮਲਾ ਹੁੰਦਾ, ਚਾਹੇ ਸਿੱਖ ਦੀ ਪੱਗ ਦੀ ਗੱਲ ਕਰੀਏ ਜਾਂ ਕਿਸੇ ਵੀ ਧਰਮ ਦੀ ਗੱਲ ਕਰੀਏ, ਭਾਈ ਇਕੱਠੇ ਹੋ ਕੇ ਗੱਲ ਕਰਿਆ ਕਰੋ ਯਾਰ। ਇਹ ਨਾ ਕਿਹਾ ਕਰੋ ਫਲਾਣੇ ਧਰਮ ਦਾ ਜਾਂ ਫਲਾਣੇ ਧਰਮ ਦਾ, ਜਾਂ ਉਹ ਛੋਟਾ ਜਾਂ ਵੱਡਾ ਜਾਂ ਗਰੀਬ ਜਾਂ ਅਮੀਰ ਆ, ਇਸ ਤਰ੍ਹਾਂ ਦੀ ਗੱਲ ਨਾ ਕਰਿਆ ਕਰੋ। ਵਰੁਣ ਭਰਾ ਜੇ ਕਿ ਨਾ ਖੜਦਾ, ਜੇ ਲਵਲੀ ਭੈਣ ਨਾ ਖਲੋਂਦੀ, ਤੇ ਮੈਨੂੰ ਲੱਗਦਾ ਸੀ ਬਾਪੂ ਨੂੰ ਇਨਸਾਫ ਨਹੀਂ ਸੀ ਮਿਲਣਾ। ਤੇ ਬਾਪੂ ਦੀ ਜਿੰਨੀ ਕੁ ਜ਼ਿੰਦਗੀ ਹੈਗੀ ਸੀ, ਉਹ ਸਾਰੀ ਉਮਰ ਉਹਨੇ ਰੋਂਦਾ ਰਹਿਣਾ ਸੀ ਵੀ ਮੇਰੀ ਇਸ ਤਰ੍ਹਾਂ ਬੇਅਦਬੀ ਹੋਈ ਆ, ਹਮੇਸ਼ਾ ਰੋ ਰੋ ਕੇ ਆਪਣੀ ਜ਼ਿੰਦਗੀ ਖਤਮ ਕਰ ਲੈਣੀ ਸੀ। ਇਸ ਕਰਕੇ ਸਾਡੇ ਹੱਥ ਜੋੜ ਕੇ ਅਪੀਲ ਹੈ ਸਾਡੀ ਲੋਕਾਂ ਨੂੰ, ਸੰਗਤ ਨੂੰ, ਭਾਈ ਜਿੱਥੇ ਕਿਤੇ ਇਸ ਤਰ੍ਹਾਂ ਹੁੰਦਾ ਵੱਧ ਚੜ੍ਹ ਕੇ ਸਾਥ ਦਿਆ ਕਰੋ ਯਾਰ। ਅਸੀਂ ਤੁਹਾਡੇ ਨਾਲ ਖੜੇ ਹਾਂ, ਲੋਕ ਤੁਹਾਡੇ ਨਾਲ ਖੜੇ ਹਾਂ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।